ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਪ੍ਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਹੁਣ ਜਿਵੇਂ ਤੁਹਾਨੂੰ ਪਤਾ ਹੀ ਆ, ਪਿਛਲੇ ਬਲੌਗ 'ਚ ਤੁਸੀਂ ਦੇਖ ਹੀ ਲਿਆ, ਅਸੀਂ ਕਰ ਰਹੇ ਆ ਜੀ ਪਲਾਨ ਕਿਤੇ ਜਾਣ ਦਾ, ਟ੍ਰਿਪ ਤੇ ਜਾਣਾ। ਟ੍ਰਿਪ ਤੇ ਜਾਣਾ ਜੀ, ਤੇ ਜਾਣਾ ਕਿੱਥੇ ਆ ਇਹ ਹੁਣ ਤੁਹਾਨੂੰ ਅਗਲੇ ਬਲੌਗਾਂ 'ਚ ਪਤਾ ਲੱਗੂਗਾ, ਹੈਨਾ। ਠੰਡ ਦਾ ਮੌਸਮ ਹੈ, ਠੰਡ ਹੋ ਗਈ ਵੀ ਬਹੁਤ ਜ਼ਿਆਦਾ, ਹਨਾ, ਜ਼ਿਆਦਾ ਹੀ ਕਹਿ ਸਕਦੇ, ਪਰ ਸੁੱਕੀ ਠੰਡ ਕਰਦੀ ਖਰਾਬ ਆ। ਜੇ ਇੱਕ ਅੱਧਾ ਮੀਂਹ ਪੈ ਜਾਵੇ ਹੁਣ ਤਾਂ ਵਧੀਆ ਗੱਲ ਆ ਵੈਸੇ, ਹਨਾ। ਮੀਂਹ ਗੱਲ ਇੱਦਾਂ ਵੀ ਚਲੋ ਧੁੰਦ ਧੰਦ ਜਿਹੜੀ ਪੈਂਦੀ ਨਾ, ਫਿਰ ਖਰਾਬ ਨਹੀਂ ਕਰਦੀ। ਸੁੱਕੀ ਠੰਡ ਖਰਾਬ ਬਹੁਤ ਕਰਦੀ ਆ। ਖੰਘ ਜ਼ੁਕਾਮ ਜਿਹਾ ਹੀ ਨਹੀਂ ਹਟਦਾ, ਨਿਆਣਿਆਂ ਦਾ ਵੀ ਨਹੀਂ ਹਟਦਾ, ਬੜਿਆਂ ਦਾ ਵੀ ਨਹੀਂ ਹਟਦਾ, ਹਨਾ। ਤੇ ਇੱਕ ਮੀਂਹ ਪੈ ਜਾਵੇ ਤਾਂ ਵਧੀਆ ਕੰਮ ਹੋ ਜੂਗਾ। ਤੇ ਉੱਧਰ ਬਾਈ ਵੀ ਲੱਗਿਆ ਵਾ ਰੈਡੀ ਹੋਣ, ਅੱਜ ਇੱਕ ਪਿੰਡ ਵਿਆਹ ਜੀ, ਬਾਈ ਨੇ ਜਾਣਾ ਵਿਆਹ ਨੂੰ। ਤੇ ਮੈਂ ਜਾਇਆ ਤਾਂ ਕੱਲ੍ਹ ਸ਼ਾਮੀ, ਤੇ ਬਾਈ ਨੇ ਹੁਣ ਜਾਣਾ ਪੈਲਸ 'ਚ, ਹਨਾ। ਤੇ ਹੁਣ ਸ਼ਾਪਿੰਗ ਸ਼ੂਪਿੰਗ ਦੀ ਤਿਆਰੀ ਚੱਲ ਰਹੀ ਹੈ ਭਾਈ, ਜਾਈਏ ਕੱਪੜੇ ਲੀੜੇ ਟ੍ਰਿਪ 'ਤੇ ਜਾਣ ਵਾਸਤੇ। ਹੂੰ ਤੇ ਕਰਦੇ ਹਾਂ ਪਲਾਨ ਹੁਣ ਸਾਰਾ ਸਿਸਟਮ ਜੋ ਵੀ ਹੈਗਾ, ਕਿਆ ਕਿਆ ਲੈਣਾ, ਕਿਆ ਕਿਆ ਕਰਨਾ। ਹੁਣ ਇਹਨਾਂ ਦਾ ਨਹੀਂ ਪਤਾ ਹਜੇ, ਇਹਨਾਂ ਨੇ ਵੀ ਖਬਰਾਂ ਜੇ ਤਾਂ ਮੈਂ ਕਹਿੰਦਾ ਵੀ ਜਿਹੜੇ ਹਿਸਾਬ ਕੇ ਕੱਪੜਾ ਲੀੜਾ ਜੇ ਚਲੇ ਜਾਣਾ ਇੱਦਾਂ ਹੀ ਤਾਂ ਵਧੀਆ ਗੱਲ ਹੈ, ਹੈਗਾ ਇਹਨਾਂ ਕੋਲ ਸਾਰਾ ਕੁਛ। ਪਰ ਹੁਣ ਆਏਂ ਨਹੀਂ ਨਾ ਪਤਾ ਵੀ ਕਿਆ ਕਹਿ ਦੇਣਾ ਵੀ ਸਾਡੇ ਕੋਲ ਕਿਆ ਨਹੀਂ ਹੈਗਾ, ਹੈ ਨਾ। ਇਹ ਤਾਂ ਹੁਣ ਗੱਲ ਕਰੇ ਤੇ ਪਤਾ ਲੱਗਣਾ। ਤੇ ਅੰਦਰ ਲੱਗੀਆਂ ਵੀਆਂ ਤਾਂ ਹੈਗੀਆਂ ਮੈਨੂੰ ਲੱਗਦਾ ਭਾਬੀ ਯਾਰ ਜੈਸਮੀਨ ਬੈੱਡ ਬੁੱਡ ਪੱਟੇ ਵੇ, ਪਤਾ ਨਹੀਂ ਕਿਆ ਲੱਭੀ ਜਾਂਦੀਆਂ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਚੰਗਾ ਟ੍ਰਿਪ ਦਾ ਇਹਨਾਂ ਨੂੰ ਨਾਮ ਦੱਸਿਆ ਵੀ ਟ੍ਰਿਪ ਉੱਪਰ ਜਾਣਾ ਆਪਾਂ, ਇਹਨਾਂ ਨੇ ਤਾਂ ਖੌਰੂ ਵੱਢਿਆ ਪਿਆ ਜੀ ਕੱਲ੍ਹ ਦਾ, ਹਨਾ। ਤੇ ਇੱਧਰ ਭਾਈ ਮੰਮੀ ਲੱਗੇ ਹੋਏ ਆਪਣੀ ਡਿਊਟੀ ਕਰਨ। ਹਾਂਜੀ ਮਾਤਾ ਜੀ,
ਹੂੰ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਇੱਕ ਮਿੰਟ ਮੈਂ ਬੈਕ ਕੈਮਰਾ ਘੁਮਾਵਾਂ। ਹਰਗੁਣ ਸਾਡੀ ਹੁਣੇ ਹੁਣੇ ਨਹਾ ਕੇ ਹਟੀ ਐ, ਹੈਂ।
ਹੋਰ
ਤੇ ਕਈ ਭਾਈ ਭੈਣਾਂ ਦਾ ਮੈਸੇਜ ਆਉਂਦਾ ਵੀ ਹਰਗੁਣ, ਕਮੈਂਟ ਆਉਂਦਾ ਵੀ ਹਰਗੁਣ ਨੂੰ ਨਿੱਪਲ ਦੀ ਇਹ ਉਹ ਨਿੱਪਲ ਨਾ ਦੇ ਕਰੋ, ਪਰ ਹੁਣ ਇਹਨੂੰ ਮੰਮੀ ਥੋੜ੍ਹੀ ਜਿਹੀ ਆਦਤ ਪੈ ਗਈ, ਹਨਾ।
ਆਦਤ ਪੈ ਗਈ, ਚੁੱਪ ਹੀ ਨਹੀਂ ਕਰਦੀ, ਜਦ ਤੱਕ ਨਿੱਪਲ ਨਾ ਪਾਵੇ ਜਦ ਤੱਕ ਨਾ ਸੌਂਦੀ ਹੈ ਇਹ, ਨਾ ਇਹ ਚੁੱਪ ਹੁੰਦੀ ਫਿਰ।
ਚੁੱਪ ਨਹੀਂ ਕਰਦੀ ਇਹਦੇ ਬਗੈਰ। ਹਾਂ, ਸੁੱਤੀ ਪਈ ਪਈ ਵੀ ਨਿੱਪਲ ਮੰਗਦੀ।
ਸੁੱਤੀ ਪਈ ਵੀ। ਹਾਂ ਹੁਣ ਦੇਖੀ ਆ ਹੁਣ ਕਰਤਾ ਨਾ,
ਹਾਂ, ਹੁਣ ਲੱਗ ਜਾਣਾ ਹੱਥ ਪੈਰ ਜੇ ਮਾਰਨ, ਇਹ ਲੱਗ ਗਈ ਇਹ।
ਬਸ ਹੁਣ ਸ਼ੁਰੂ ਰੋਣਾ ਕਰ ਦੇਣਾ।
ਹਾਂ, ਇਹ ਲੈ ਲੱਗ ਗਈ ਹਿੱਲਣ, ਬਸ ਲੱਗ ਗਈ।
ਲੈ ਹੁਣ ਦੇਖ, ਲੈ ਲੈ ਬਸ ਇਹਨੇ ਰੋਣਾ, ਇਹਨੇ ਟਿਕਣਾ ਥੋੜਾ ਹੁਣ।
ਹਾਂ, ਇਹ ਲੈ ਹਰਗੁਣ, ਉਹ ਲੱਡੂ।
ਕਿੱਥੇ ਪਾਪਾ?
ਹਾਂ ਪੁੱਤ, ਨਿੱਪੜ ਨਾ ਲਏਗਾ ਲੱਡੂ।
ਆ ਦੇ,
ਲੈ ਭਾਈ, ਵੱਜ ਗਿਆ ਬਾਜਾ।
ਇਹਨੇ ਸੌਣਾ ਨਹੀਂ ਜਦ ਤੱਕ।
ਹਾਂ, ਆਦਤ ਪੈ ਗਈ।
ਲੈ ਇਹ ਆ ਲੈ, ਹੁਣ ਨਿੱਪਲ ਦਿੱਤਾ ਨੀ।
ਦੇ ਦੋ ਦੇ ਦੋ ਦੇ ਦੋ। ਲੈ ਭਾਈ, ਜਦੇ ਚੁੱਪ।
ਚੱਲ ਬਸ,
ਹੁਣ ਆਦਤ ਪਾ ਪੈ ਗਈ ਨਾ ਇਹਨੂੰ,
ਹੋਰ ਵਜੇ ਬਾਜਾ ਇਹਦਾ ਬੰਦ।
ਜਦੇ ਬਾਜਾ ਬੰਦ।
ਹੋਰ ਕਿਆ ਕਰੀਏ, ਹੁਣ ਆਦਤ ਪੈ ਗਈ ਇਹਨੂੰ ਹੁਣ।
ਸਹੀ ਗੱਲ। ਹਾਂ
ਇਹ ਆਦਤ ਪੈ ਗਈ ਇਹਨੂੰ ਛਿਲੇ ਜੇ ਹੁਣ ਜੱਦੀ ਆਦਤ ਵੀ ਹੁਣ ਹਟਦੀ ਨੂੰ, ਕਿਆ ਕਰੀਏ।
ਹਾਂ, ਹਟਦੀ ਨਹੀਂ। ਹਾਂ, ਚਲੋ ਕੋਈ ਗੱਲ ਨਹੀਂ।
ਮੈਂ ਹਟੀ ਨਹਾ ਕੇ
ਤੇ ਥੋੜ੍ਹੀ ਜਿਹੀ ਇੱਕ ਦੋ ਮਹੀਨਿਆਂ ਦੀ ਹੋ ਗਈ ਫੇਰ ਮਾੜਾ ਜਿਹਾ
ਆ ਦੇ ਕੰਨਾਂ ਸਾਫ਼ ਕਰਦੀ ਕਰਨੀ ਦੇ ਉਹਦੇ ਹੋਰ ਬਹੁਤ ਗੰਦੇ ਹੋਏ ਪਏ ਵਿੱਚ ਤੇ।
ਕੰਨ ਸਾਫ਼ ਹੋ ਰਹੇ ਆ ਭਾਈ ਹਰਗੁਣ ਦੇ। ਹੂੰ
ਨਾਲ ਆ ਕੇ ਨਾ ਗਿੱਲੀ ਗਿੱਲੀ ਜਿਹਾ ਮੂਹਰੇ ਤੇ ਸਾਬਣ 'ਚ ਕੱਢ ਹੋ ਜਾਂਦਾ।
ਹੂੰ ਹੂੰ
ਨਾਲੇ ਆਹ ਚੀਜ਼ ਬਹੁਤ ਮੈਲ ਜੀ, ਆਹ ਚੀਜ਼ ਹੁੰਦੀ ਆ, ਆਹ ਚੀਜ਼ ਨਾ ਜਿਹੜੀ ਆ ਦੇ ਆ ਦੇ
ਹੂੰ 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 ਹੂੰ
ਇਹਨਾਂ ਵਿੱਚ ਤੇ ਮੈਲ ਹੁੰਦੀ ਫਸੀ ਵੀ ਆ ਦੇ।
ਹੂੰ ਹੂੰ।
ਕੱਢ ਦਵਾਂ, ਮੈਂ ਕਿਹਾ ਕਰ ਦਵਾਂ ਸਾਫ਼ ਇਹਨੂੰ।
ਨਾ ਨਾ, ਠੀਕ ਆ ਠੀਕ ਆ। ਤੇ ਹਰਗੁਣ ਹੁਣ ਧੁੱਪਾਂ ਮਾ ਪਈ ਆ, ਧੁੱਪ ਸੇਕ ਰਹੀ ਆ ਭਾਈ ਅੰਦਰ। ਹੁਣ ਉਹ ਕਿਆ ਕਰਦੀਆਂ ਮੰਮੀ?
ਉਹ ਦੇਖਦੀ ਫਿਰਦੀ ਆ ਹੁਣ ਕੱਪੜੇ ਕਿੰਨੇ ਕੁ ਹੈਗੇ, ਕਿੰਨੇ ਕੁ ਨਹੀਂ, ਵੀ ਸਰ ਜੂਗਾ ਕਿ ਨਹੀਂ।
ਹਾਂ, ਐਨੇ ਤਾਂ ਕੱਪੜੇ
ਹੁਣ ਜਾਣਾ ਹੈ ਭਾਈ, ਮੈਨੂੰ ਵੀ ਘੁਮਾ ਲਿਆਓ ਕਿਤੇ।
ਮੰਮੀ ਨੂੰ ਤਾਂ ਪਹਿਲਾਂ ਮੰਮੀ ਤੈਨੂੰ ਤਾਂ ਲੈ ਕੇ ਜਾਣਾ ਸਪੈਸ਼ਲ।
ਹਾਂ ਹਾਂ ਹਾਂ, ਉਹੀ ਹੈ।
ਤੂੰ ਐਂ ਦੱਸ ਮਾਤਾ ਵੀ ਹੁਣ ਜਾਣਾ ਕਾਹਦੇ ਪਰ ਆ?
ਹਾਂ,
ਜਹਾਜ਼ ਪਰ ਜਾਣਾ ਕਿ ਕਿੱਕਣਾ ਜਾਣਾ?
ਤੇ ਜੇ ਜਹਾਜ਼ ਪਰ ਲੈ ਜਿਵੇਂ ਤਾਂ ਹੋਰ ਕੀ ਚਾਹੀਦਾ। ਹਾਂ, ਪਹਿਲੀ ਵਾਰ ਜਹਾਜ਼ ਦੀ ਝੂਟੇ ਲੈ ਲਈਏ, ਇੱਕ ਵਾਰ ਜਹਾਜ਼ ਦੇ ਝੂਟੇ ਦਾ ਲੈ ਲਈਏ, ਹੋਰ ਕਿਆ।
ਹਾਂ ਹਾਂ, ਜਹਾਜ਼ ਪਰ।
ਪਲੇਨ ਪਰ ਤਾਂ ਅਸੀਂ ਜਾਈਏ ਜਾਂਦੇ ਆ, ਹੋਰ ਕਿਆ।
ਹਾਂ, ਤੇ ਪਹਿਲਾਂ ਜਹਾਜ਼ ਦਾ ਝੂਟਾ ਲੈਣਾ ਭਾਈ, ਮਾਤਾ ਜੀ ਕਹਿੰਦੇ।
ਪਹਿਲਾਂ ਜਹਾਜ਼ ਦਾ ਝੂਟਾ ਦਵਾ ਦੋ, ਦੇਖੀਏ ਭਾਈ ਕਿ ਕਾਂ ਜਹਾਜ਼ ਪਰ ਡਰ ਡਰ ਲੱਗਦਾ, ਦਿਲ ਕਾਇਮ ਕਰਕੇ ਬੈਠਣਾ ਪੈਣਾ,
ਹਾਂ,
ਤਾਂ ਡਰ ਹੀ ਲੱਗੀ ਜਾਣਾ ਹੈਂ।
ਸਹੀ ਗੱਲ ਆ। ਨਹੀਂ ਚੱਲ ਕੋਈ ਨਾ, ਜ਼ਿੰਦਗੀ ਵਿੱਚ ਨਾ ਮੰਮੀ ਹਰੇਕ ਕੰਮ ਦਾ ਤਜਰਬਾ ਦੇਖਣਾ ਚਾਹੀਦਾ।
ਹਾਂ, ਉਹੀ ਤਾਂ ਹੈ।
ਹੁਣ ਜਹਾਜ਼ ਦਾ ਝੂਟਾ ਵੀ ਭਾਈ ਦੇਖਣਾ ਚਾਹੀਦਾ।
ਹੁਣ ਭਾਈ ਅਸੀਂ ਤਾਂ ਹੁਣ ਨਿਆਣੇ ਦੇਖਿਆ ਨਹੀਂ, ਜਦ ਵਿਆਹ ਕੇ ਆਈਏ ਦੇਖਿਆ ਨਹੀਂ ਭਾਈ।
ਹੂੰ
ਹੁਣ ਤੁਹਾਡੀ ਉਮਰ ਵਿੱਚ ਤੁਸੀਂ ਦਿਖਾ ਸਕਦੇ ਆ ਤਾਂ ਬੜਾ ਬੜੀ ਖੁਸ਼ੀ ਹੋਊਗੀ।
ਹਾਂ, ਨਹੀਂ ਝੂ ਹਾਂ ਝੂਟਾ ਦਾ ਭਾਈ ਜਹਾਜ਼ ਦਾ ਮੈਂ ਵੀ ਨਹੀਂ ਕਦੇ ਲਿਆ, ਤੇ ਪਹਿਲੀ ਵਾਰੇ ਮੈਂ ਵੀ ਬੈਠਣਾ ਜਹਾਜ਼ 'ਚ, ਹਨਾ।
ਹਾਂ ਹੂੰ
ਤੇ ਮੈਂ ਵੀ ਫਿਰ ਉਹੀ ਸੋਚਿਆ ਮੰਮੀ, ਮੈਂ ਕਿਹਾ ਵੀ ਜਹਾਜ਼ ਵਾਲਾ ਹੀ ਕੰਮ ਲੋਟ ਰਹੂਗਾ, ਹਨਾ, ਵੀ ਨਾਲੇ ਜਹਾਜ਼ ਵਾਲਾ ਸੁਪਨਾ ਜਿਹਾ ਪੂਰਾ ਹੋ ਜੂ, ਠੀਕ ਨੀ, ਤੇ ਨਾਲੇ ਘੁੰਮ ਹੋ ਜੂਗਾ।
ਹਾਂ ਹਾਂ, ਹੋਰ ਕਿਆ, ਚਾਹੇ ਇੱਥੇ ਗੇੜਾ ਕੱਢ ਲਈਏ।
ਇੱਥੇ ਨੀ ਨਾ ਗੇੜਾ ਕਢਾਉਣਾ ਉਹਨੇ।
ਹਾਂ,
ਹਾਂ, ਤੇ ਹੋਰ ਬਾਕੀ ਚਲੋ ਦੇਖਦੇ ਆ ਫਿਰ ਹੁਣ ਜਿਹੜਾ ਭਾਈ ਜਿੱਥੇ ਅਸੀਂ ਜਾਣਾ, ਉਹ ਹਜੇ ਹੈਗਾ ਏ ਕੰਮ ਸੀਕਰੇਟ ਰੱਖਿਆ ਹੋਇਆ ਸੀ ਵੀ ਕਿੱਥੇ ਜਾਣਾ, ਉਹ ਤੁਹਾਨੂੰ ਹੁਣ ਅਗਲੇ ਬਲੌਗਾਂ 'ਚ ਪਤਾ ਲੱਗੂਗਾ।
ਅੱਛਾ, ਚਲ ਕਿਆ ਸਿਸਟਮ ਹੈ। ਹਾਂ
ਫਿਲਹਾਲ ਤਾਂ ਚਲੋ ਚੱਲਦੇ ਆ ਜੀ ਅੰਦਰ, ਦੇਖੀਏ ਭਾਈ ਕਿਆ ਕਰਦੀਆਂ ਮੈਡਮਾਂ।
ਹਾਂ, ਉਹਨਾਂ ਦੇਖੋ ਭਾਈ ਕੱਪੜੇ।
ਹਾਂ, ਲਓ ਜੀ ਚੱਲਦੇ ਆ ਹੁਣ, ਦੇਖਦੇ ਆ ਕਿਆ ਖਲਾਰਾ ਪਾਇਆ ਵਾ ਇਹਨਾਂ ਨੇ ਅੰਦਰ।
ਇਹ ਆਹ ਨਹੀਂ ਸੈੱਟ ਹੋਊਗੀ।
ਹਾਂਜੀ,
ਇਹ 'ਚ ਵੀ ਸੂਟ ਆ ਅਤੇ ਕਾਟਨ ਵਾਲਾ।
ਤੁਸੀਂ ਡਿਸਟਰਬ ਨਾ ਕਰੋ, ਆਪਣਾ ਰੋਟੀ ਪਾਣੀ ਆਪ ਆ ਕੇ ਖਾ ਲਓ, ਅਸੀਂ ਕੰਮ ਕਰ ਲਈਏ।
ਅੱਛਾ,
ਹੂੰ।
ਵਾਹ ਵੀ ਵਾਹ, ਆਹ ਸੂਟ ਬਹੁਤ ਸੋਹਣਾ। ਕਿਆ ਇਹ ਚੁੰਨੀ ਆ?
ਦੇਖੀਏ ਬੰਦਾ ਦੇਖੀ ਕੈਮਰਾ।
ਇਹੀ ਇੱਕ ਇੱਕ ਸੂਟ ਆ ਸਾਡੇ ਕੋਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਤਾਂ ਵੀ।
ਜੀ ਸਾਡੇ ਕੋਲ ਕੋਈ ਸੂਟ ਨਹੀਂ ਹੈਗਾ ਜੀ, ਸਾਨੂੰ ਸਰਦਾਰ ਜੀ ਘੁਮਾਉਣ ਲੈ ਕੇ ਚੱਲੇ ਆ ਜੀ, ਬਸ ਅਸੀਂ ਤਾਂ ਰਹਿ
ਹੂੰ
ਸ਼ਾਪਿੰਗ ਕਰਾ।
ਗਏ ਜੀ।
ਮੈਂ ਕੈਂਸਲ ਕਰ ਦੇਣਾ ਪ੍ਰੋਗਰਾਮ ਜੇ ਸੂਟਾਂ ਵਾਲਾ।
ਇਹਨੇ
ਕਾਹ ਤੇ ਕਰਨਾ ਕੈਂਸਲ?
ਹੋਰ ਕਿਆ।
ਜੈਸਮੀਨ
ਕਿਹੜੇ ਰਾਜ ਦੀ ਪਰ ਜੇ ਤੁਹਾਡੀ ਥੋੜੀ ਚੱਲਣੀ ਆ।
ਜੈਸਮੀਨ ਤੈਂ ਸ਼- ਅਹ ਘੁੰਮਣ ਜਾਣਾ ਤੇ ਸ਼ਾਪਿੰਗ ਕਰਨੀ, ਮੈਂ ਨਹੀਂ ਜਾਣਾ ਤੇ ਸ਼ਾਪਿੰਗ ਕਰਨੀ।
ਹਾਂ ਮੇਰਾ
ਹਾਂ,
ਹਾਂ, ਬਸ ਫੇਰ ਮੈਂ ਤਾਂ ਇੱਥੇ ਹੀ ਰਹਿ ਗਿਆ ਫੇਰ ਤਾਂ। ਹਾਂ।
ਦੀਦੀ ਨੂੰ ਅਸੀਂ ਲੈ ਕੇ ਜਾਣਾ ਤਾਂ ਪਹਿਲਾਂ ਦੀਦੀ ਕਹਿੰਦੇ ਭਾਈ ਜਿਹੜਾ ਸਾਡਾ ਭੈ ਜਿਹੜਾ ਮਨਕੀਰਤ ਸਿੰਘ, ਉਹਨੂੰ ਜੇ ਕੋਈ ਰੱਖ
ਹੂੰ
ਉਹ ਥੋੜਾ ਜਿਹਾ
ਲਵੇ, ਜੇ ਕੋਈ ਉਹਨੂੰ ਰੱਖ ਲਵੇ ਫਿਰ ਦੀਦੀ ਕਹਿੰਦੀ ਮੈਂ ਜਾ ਸਕਦੀ ਹਾਂ। ਉਹਨੇ ਟਿਕਣਾ ਨਹੀਂ ਜੀ, ਉਹਨੇ ਛਾਲੀ ਮਾਰਨੀ।
ਨਹੀਂ, ਉਹ ਥੋੜਾ ਜਿਹਾ ਬੜਾ ਹੋ ਜਾਵੇ ਨਾ, ਫਿਰ ਮੈਂ ਜਾਊਂਗੀ ਬੈਠਣੇ ਜੋਗਾ।
ਹੂੰ ਹੂੰ ਉਹ ਨਾਲੇ ਗੱਲ ਇਦਾਂ ਹੈ, ਜੇ ਫਿਰ ਸਾਰੇ ਚੱਲ ਗਏ ਫਿਰ ਪਿੱਛੇ ਰੋਟੀ ਪਾਣੀ ਦਾ ਵੀ ਔਖਾ।
ਇਹ ਬੈਠਣ ਨੂੰ।
ਨਹੀਂ, ਗੱਲ ਕਰਦੇ ਸੀ ਇੱਕ ਵੈਸੇ ਵੀ
ਹੂੰ
ਵੈਸੇ ਗੱਲ ਕਰਦੇ ਸੀਗੇ
ਜੇ ਉਹ ਮੈਨੇਜ ਤਾਂ ਹੋ ਹੀ ਜਾਂਦਾ, ਪਰ ਦੀਦੀ ਕਹਿੰਦੀ ਮਨਕੀਰਤ ਦਾ ਬਹੁਤ ਔਖਾ ਭਾਈ, ਮੈਨੂੰ ਪਤਾ ਹੈ।
ਵੀ ਮੰਮੀ ਜੀ ਕਹਿੰਦੇ ਸੀਗੇ ਨਾ ਵੀ ਤੂੰ ਜਾ ਆ, ਮੈਂ ਕਿਹਾ ਨਾ ਬਾਬਾ, ਮੇਰੇ ਤੇ ਨਹੀਂ ਜਾ ਹੋਣਾ, ਮਨਕੀਰਤ ਨੂੰ ਨਾਲ ਖੜ ਲਈ।
ਹੂੰ
ਦੀਦੀ ਕਹਿੰਦੇ ਯੂਪੀ ਬਹੁਤ ਔਖੀ ਗਈ ਆ ਮੈਂ ਤਾਂ ਤਾਂ ਕਰਕੇ
ਹੂੰ ਹੂੰ ਚਲੋ,
ਉਹੀ ਤੇ ਮੈਂ ਕਿਹਾ ਮੰਮੀ ਜਾ ਜਾਂਦੇ ਫਿਰ।
ਹੁਣ ਜੀ ਨਵੀਂ ਟੈਨਸ਼ਨ ਪਈ ਪਈ ਹੈ। ਮੇਰੇ ਕੋਲ ਤਾਂ ਕੋਈ ਮੇਰੇ ਕੋਲ ਤਾਂ ਕੋਈ ਸੂਟ ਨਹੀਂ ਹੈਗਾ।
ਕਾਹਦੀ ਟੈਨਸ਼ਨ ਪੈ ਗਈ ਤੈਨੂੰ? ਚੰਗੀ ਤਰ੍ਹਾਂ ਰੋ ਕੇ ਦਿਖਾ ਇੱਧਰ ਨੂੰ ਮੂੰਹ ਕਰਕੇ।
ਨਹੀਂ, ਇਹ
ਨਾ ਹੁਣ ਇਹ ਤੁਸੀਂ ਖਲਾਰਾ ਕਾਹਦੇ ਵਾਸਤੇ ਪਾਇਆ, ਮੈਨੂੰ ਐਂ ਦੱਸ।
ਇਹ ਖਲਾਰਾ ਇਹਦੇ ਖਾਤਰ ਪਾਇਆ ਵੀ ਥੋੜੇ ਜਿਹੇ ਦਿਨ ਰਹਿ ਗਏ, ਪੈਕਿੰਗਾਂ ਸ਼ੈਕਿੰਗਾਂ ਕਰਨੀਆਂ ਏ,
ਠੰਡ
ਹੂੰ
ਵੀ ਕਿੱਦਾਂ ਕਰੀਏ, ਵੀ ਕੁਛ ਸਮਝ ਨਹੀਂ ਆਉਂਦੀ ਹੈਗੀ।
ਹੂੰ
ਆਹ ਸੂਟ ਵੀ
ਮਤਲਬ ਹੁਣ ਇਹਦੇ ਚੋਂ ਸੂਟ ਸਾਟ ਕੱਢੇ ਜਾ ਰਹੇ ਆ।
ਹੂੰ
ਸੂਟ ਕੱਢ ਕੇ ਤੇ ਦੇਖ ਲੈ, ਕੋਈ ਹੈ ਨਹੀਂ ਸੈੱਟ ਵਾਲਾ।
ਅੱਛਾ।
ਪ੍ਰੈਗਨੈਂਸੀ ਵਾਲੇ ਸਾਰੇ ਖੁੱਲੇ ਡੁੱਲੇ ਬਹੁਤ ਆ, ਉਹ ਹੁਣ ਟਾਈਟ ਕਰਾਉਣੇ ਪੈਣੇ ਆ। ਕਿੰਨਾ ਦੋ ਦੋ ਤਿੰਨ ਟੇਲਰਾਂ ਨੂੰ ਫੋਨ ਕਰ ਲਿਆ, ਉਹ
ਆਹ ਲੈ ਲਾ ਮੋਟਾ।
ਹੂੰ
ਕਹਿੰਦੀਆਂ ਸਾਡੇ ਕੋਲ ਟਾਈਮ ਨਹੀਂ, ਹੁਣ ਵਿਆਹ ਦਾ ਸੀਜ਼ਨ ਚੱਲਦਾ, ਕਹਿੰਦੀ ਆਪਣੇ ਨਵੇਂ ਦੇ ਦਿਓ।
ਹੂੰ ਅੱਛਾ, ਨਵੇਂ ਲੈ ਲਵਾਂ, ਬੱਲੇ ਤੇਰੇ।
ਇਹ ਤਾਂ ਦਿੱਤਾ ਬਸ ਹੁਣ ਹਲੇ ਇਹ ਵੀ ਨਹੀਂ ਸਵਾ ਹੋਣਾ ਹੈਗਾ। ਉਹ ਕਹਿੰਦੀ ਵੀਹ ਤਰੀਕ ਨੂੰ ਮਿਲਣਾ, ਉਹ ਵੀ ਬਿਜੀ ਆ।
ਕਿ ਕੋਈ ਨਾ, ਅਸੀਂ ਜਾ ਕੇ ਆ ਜਾਵਾਂਗੇ ਜੱਜ ਦੇ।
ਹਾਂ, ਹੋਰ ਕਿਆ। ਚੱਲ ਐਂ ਕਰ ਫੇਰ, ਉੱਥੇ ਠੰਡ ਬਹੁਤ ਆ ਕਹਿੰਦੇ,
ਹੂੰ।
ਹੂੰ
ਕੰਬਲ ਮੋਟਾ ਜਿਹਾ ਲੈ ਜੀ, ਇੱਕ ਕੰਬਲ ਦੀ ਬੁੱਕਲ ਮਾਰ ਲਈ।
ਤੂੰ ਖੜ, ਮੈਂ ਕੰਬਲ ਵਾਲੇ ਦੁਆਲੇ ਲੇਟ ਕੇ ਸੀਨਾ ਮਾਰਦੀ।
ਕਿੰਨੇ ਦਿਨ ਕਿੰਨੇ ਦਿਨ ਮੈਂ ਉਹ ਪਾਉਂਦੀ ਰਹੂੰਗੀ, ਕਿੰਨੇ ਦਿਨ?
ਹੈਂ? ਇੱਕ
ਠੰਡ ਬਹੁਤ ਆ, ਨਹਾਈ ਧੋਈ ਹੈ ਨਾ, ਜਿੱਦਾਂ ਗਈ ਉਦਾਂ ਹੀ ਆ ਗਈ ਕੰਬਲੀ।
ਲੈ ਐਂ ਕਾਹਤੇ ਕਰਦੇ ਆ ਤੁਸੀਂ? ਲੈ
ਭਾਜੀ ਨੂੰ ਵੀ ਵਲੇਟ ਕੇ ਦੇਣਾ।
ਜਿੱਦਾਂ ਤੁਹਾਡਾ ਦਿਓਰ ਕਰਦਾ ਇੰਨੇ ਦਿਨ ਰਹਿੰਦਾ ਉਹ ਨਾ ਤੇ ਬਿਨਾ, ਠੀਕ ਹੈ।
ਤੈਨੂੰ ਕੱਲੀ ਨੂੰ ਥੋੜਾ ਵਲੇਟ ਕੇ ਦੇਣਾ, ਭਾਜੀ ਨੂੰ ਵੀ ਨਾਲ ਵਲੇਟ ਕੇ ਦੇਣਾ।
ਅੱਛਾ, ਨਾ ਇੱਥੇ ਬਿਨਾਂ ਰਹਿੰਦਾ ਤੇ ਹੋਰ ਬੱਲੇ ਤੇਰੇ।
ਨਹੀਂ, ਐ ਤਾਂ ਵਿਚਾਰਾ ਰੋਜ਼ ਸਾਜਰੇ ਨਹਾਉਂਦਾ ਆ ਕੇ।
ਮੈਂ ਮੈਂ ਤਾਂ ਇੱਕ ਦਿਨ ਨਹੀਂ ਕੱਟ ਸਕਦਾ ਬਿਨਾਂ ਨਹਾਏ ਤੇ, ਸਹੀ ਗੱਲ ਦੱਸਾਂ।
ਦੀਦੀ ਇਹ ਦੇਖ
ਵਿਚਾਰੇ ਨੂੰ ਮੱਝਾਂ ਨੇ ਪੁੱਛਾਂ ਲਵੇੜ ਮਾਰ ਮਾਰ ਕੇ ਤਾਂ ਲਬੇੜਿਆ ਪਿਆ ਹੁੰਦਾ।
ਦੀਦੀ ਇੱਕ ਸੂਟ ਹੈਗਾ ਤਾਂ ਹੈਗਾ ਏ,
ਹਾਂ,
ਹਮ।
ਮੈਂ ਤੁਹਾਨੂੰ ਦਿਖਾਉਣੀ ਆ, ਪਰ ਇਹਦਾ ਹੱਲ ਕਰ, ਇਹ ਚੁਭਦਾ ਬਹੁਤ ਆ, ਪਰ ਮੇਰੇ ਸਰਦਾਰ ਨੂੰ ਸੂਟ ਬਹੁਤ ਪਸੰਦ ਆ।
ਇਹ ਪਰ ਰੇਗ ਮਾਰ ਮਾਰ ਦਿੰਦੇ ਆ ਜੇ ਚੁੱਭਦਾ।
ਕਿਉਂਕਿ ਜਦ ਆਪਾਂ ਜਦੇ ਨਹਾ ਕੇ ਕੱਪੜਾ ਪਾਉਂਦੇ ਆ ਨਾ, ਮੈਂ ਤੈਨੂੰ ਦੱਸਦੀ ਆ,
ਨਹੀਂ, ਆ ਦੇਖੋ, ਇਹਨੂੰ ਨਾ ਜੇ ਉਹ ਹੋ ਜਵੇ, ਥੱਲੇ ਤੇ ਪੂਰੀ ਸਮੀਜ਼ ਮਿਲ ਜਵੇ
ਹਾਂ,
ਮਿਲਣੀ ਨੀ, ਸਲਾਣ ਸਲਾਉਣੀ ਪੈਣੀ।
ਪੂਰੀਆਂ ਬਾਹਾਂ ਦੀ,
ਹੁਣ ਸੁਣ, ਫਿਰ ਪੰਗਾ ਤਾਂ ਉਹੀ ਪੰਗਾ ਤਾਂ ਉਹੀ ਪੈਂਦਾ, ਹੁਣ ਟੇਲਰਾਂ ਕੋਲ ਟਾਈਮ
ਫਿਰ ਉਹ ਵੀ ਸਿਉਣ ਨੂੰ ਟਾਈਮ ਨਹੀਂ ਹੈਗਾ ਕਰਦੀ ਕਿਆ।
ਮੈਂ ਤੁਹਾਨੂੰ ਦੱਸਦੀ ਆ, ਜਦੋਂ ਆਪਾਂ ਨਹਾ ਕੇ ਜਦੇ ਕੱਪੜੇ ਪਾਉਂਦੇ ਆ ਨਾ, ਉਹ
ਨਹੀਂ।
ਨਹੀਂ ਦੀਦੀ, ਖਾਂਦਾ ਇਹ ਸਰੀਰ ਜਿਹੜਾ।
ਚੁੱਭਦੇ ਆ।
ਹੁਣ ਮੇਰੀ ਗੱਲ ਸੁਣੋ, ਆਪਾਂ ਨੂੰ ਕਮਾਲਪੁਰ ਵਾਲੀ ਦੀਦੀ ਨੇ ਸੂਟ ਦਿੱਤਾ ਤਾਂ ਇੱਕ ਵਾਰ ਤਾਂ ਮੈਂ ਜਦੇ ਪਾ ਲਿਆ ਤਾਂ ਵੀ ਦੇਖਾਂ ਕੋਸ਼ਿਸ਼ ਕਰਕੇ, ਇੱਕ ਵਾਰੀ ਮੈਂ ਬਾਅਦ ਚੋਂ ਵੀ ਪਾ ਕੇ ਦੇਖਿਆ ਤਾਂ ਤਾਂ ਵੀ ਖਾਂਦਾ ਤਾ ਜੀ ਉਹ।
ਮੇਰਾ ਕਾਲਾ ਸੂਟ ਚੁੱਭਦਾ ਏ, ਜਦੇ ਨਹਾ ਕੇ ਪਾਵਾਂ ਫਿਰ ਚੁੱਭਦਾ, ਜੇ ਦੋ ਤਿੰਨ ਘੰਟੇ ਬਾਅਦ ਪਾਵਾਂ ਫਿਰ ਨਹੀਂ ਚੁੱਭਦਾ।
ਮੇਰਾ ਤਾਂ ਖਾਂਦਾ ਹੈ ਸਰੀਰ।
ਉਹ ਵੀ ਇਦਾਂ ਦਾ ਹੀ ਕੱਪੜਾ, ਪਰ ਐ ਕੱਪੜੇ ਕੱਪੜੇ ਦਾ
ਉਹ ਐਂ ਕਰ, ਥੱਲੇ ਕੋਈ ਗਰਮੀ ਵਾਲਾ ਕਾਟਨ ਦੀ ਵਾਲਾ ਪਾ ਲਈ, ਉੱਪਰ ਨੂੰ ਵਾਲਾ ਪਾ ਲਈ।
ਉਹੀ ਤਾਂ ਗੱਲ ਕਰਦੇ ਆ।
ਦੀਦੀ, ਤੁਸੀਂ ਵੀ ਉਹਨਾਂ ਨਾਲ ਰਲੀ ਜਾਂਦੇ ਆ, ਤੁਸੀਂ ਮੇਰੀ ਹੱਲ ਕਰੋ ਜੀ।
ਰਲੀ ਨਹੀਂ। ਨਹੀਂ, ਸਾਨੂੰ ਦੋਵਾਂ ਨੂੰ ਸੂਟ ਲੈ ਦਿਓ ਭਾਈ ਹੁਣ।
ਹਾਂ,
ਦੀਦੀ ਕੁਝ ਕਹਿੰਦੇ ਕਹਿੰਦੇ ਸਿੱਧਾ ਹੀ ਉਹਦੇ ਪਰ ਆ ਗਈ। ਉਹ ਟੇਚੀ ਵੀ ਤਾਰਨੀ ਪੈਣੀ ਆ ਉਹ।
ਨਾ ਨਾ, ਟੇਚੀ ਤਾਂ ਚੱਲ ਤਾਰ ਲੈਂਦੇ ਆ, ਕੋਈ ਨਹੀਂ।
ਇਹ ਟੈਚੀ ਤਾਂ ਮੰਮੀ ਵਾਸਤੇ।
ਇਹ ਜਦ ਆਪਾਂ ਉੱਥੇ ਨੂੰ ਗਏ ਤੇ ਨਾ, ਕਿਆ ਕਹਿੰਦੇ ਹੁੰਦੇ ਆ, ਕੁੱਲੂ ਮਨਾਲੀ ਨੂੰ, ਦੀਦੀ ਉਰੀ ਪਈ ਆ।
ਹੂੰ ਹੂੰ
ਮੈਂ ਵੀ ਯੂਪੀ ਮੈਂ ਵੀ ਯੂਪੀ ਘੁਮਾ
ਮਾਲਾ ਵਾਲਿਆਂ ਦੀ ਆ।
ਪਾਪਾ ਜੀ ਆਏ, ਮੈਂ ਦੋ ਵਾਰੀ ਕਹਿ ਤਾਂ ਲਿਆ, ਮੈਂ ਵੀ ਮੈਂ ਲੈ ਮੈਂ ਲੈ ਲੈਣੀ ਆ, ਲੈ ਲੈਣੀ, ਲੈ ਲੈਣੀ, ਆਇਓ ਰਹਿ ਜਾਂਦੀ ਆ।
ਲਿਆਈ।
ਆਪਣੇ ਦੋ ਹੈਗੀਆਂ, ਇੱਕ ਤਾਂ ਵਿਆਹ ਵਾਲੀ, ਦੋ ਵਿਆਹ ਵਾਲੀਆਂ ਲੈ ਕੇ ਆਈ ਵੀ ਆ ਮੈਂ,
ਹੂੰ ਹੂੰ
ਇੱਕ ਮੇਰੇ ਵਾਲੀ ਵੀ ਪਈ ਆ।
ਇੱਕ ਦੀਦੀ ਵਾਲੀ ਵੀ ਪਈ ਆ।
ਤਿੰਨ ਹੈ ਉਹ, ਥੋੜੀਆਂ ਬੜੀਆਂ।
ਬੜੀਆਂ ਚ ਆ ਗਈਆਂ, ਇਹ ਠੀਕ ਆ ਇੱਕ ਨੂੰ।
ਇਹ ਇਦਾਂ ਏ ਵੀ ਡਿੱਗੀ ਡੁੱਗੀ 'ਚ ਇੱਕ ਬੜੀ ਹੋਵੇ, ਇੱਕ ਇਹ ਹੋਵੇ, ਦੋ ਆਰਾਮ ਨਾਲ ਰੱਖ ਹੋ ਜਾਂਦੀ ਹੈ।
ਹੁਣ ਦੋ ਟੇਚੀਆਂ ਲੈਣੀਆਂ, ਪੁੱਛੋ ਕਿੱਦਾਂ?
ਹੂੰ
ਇੱਕ ਤਾਂ ਆਪਣੇ ਵਿਆਹ ਵਾਲੀ ਹੋ ਗਈ।
ਪਹਿਲਾਂ ਮੇਰੀ ਗੱਲ ਸੁਣ ਲਓ, ਆਪਣਾ ਸਮਾਨ ਥੋ ਚਾਹੇ ਤੁਹਾਡਾ ਰਹਿ ਜਾਵੇ, ਹਰ ਗੁਣ ਦਾ ਪਾ ਲਿਓ ਸਾਰਾ।
ਹਮ, ਉਹੀ ਕਰਦੀ ਆ, ਹਰ ਗੁਣ ਦਾ ਇੱਕ ਦਿਨ ਰੱਖਣਾ ਹੀ ਆ।
ਹਾਂ, ਕੁੜੀ ਨੂੰ।
ਉਹ ਦੀਦੀ ਕਹਿੰਦੀ ਮੈਂ ਆਪ ਦੇਖ ਕੇ ਪਾਉਂਗੀ।
ਆਹ ਟੈਚੀ ਚ ਹਰ ਗੁੰਦਾ ਪਾ ਲਓ ਸਾਰੀਆਂ ਚੀਜ਼ਾਂ। ਉਹਦਾ ਦੁੱਧ
ਹਾਂ ਹਾਂ,
ਹਰ ਗੁਣ ਦਾ ਰੈੱਡ ਵਾਲੇ ਚ ਪਾ ਲੈਂਦੇ ਆ,
ਕਿਹੜਾ ਕਰਦਾ ਹੈ?
ਬੈ ਬੈਗ 'ਚ ਬੈਗ 'ਚ
ਰੈੱਡ ਵਾਲਾ ਜਿਹੜਾ ਦੂਜਾ ਬੈਗ ਚ ਪਾ ਦੇ ਦੀਦੀ।
ਨਹੀਂ, ਦੱਸਾਂ ਕਿਆ ਏ, ਆਹ ਦੋਵੇਂ ਚਾਰ ਚੁਫੇਰੇ ਤੇ ਖੁੱਲਦਾ ਏ। ਉਹਦਾ ਦੁੱਧ ਵੀ ਤਾਂ ਲਿਆ ਹੋਣਾ,
ਦੁੱਧ ਵਗੈਰਾ ਤਾਂ ਭਰਿਆ ਵਾ, ਉਹ ਕੋਈ ਟੈਨਸ਼ਨ ਨਹੀਂ। ਇੱਕ ਵੱਡਾ ਡੱਬਾ ਹੋਰ ਲੈ ਜੂਗੇ ਆਪਾਂ। ਇਹ ਤਾਂ ਦੇਖੋ ਦੀਦੀ ਹੈਂਡ ਬੈਗ ਚ ਆ ਜਾਣਾ, ਠੀਕ ਹੈ ਜੀ।
ਕਿਉਂਕਿ ਕਿਉਂਕਿ ਥੋੜਾ ਦਸ ਪੰਦਰਾਂ ਦਿਨ ਤਾਂ ਲੱਗੂਗੇ ਹੀ। ਉਸ ਹਿਸਾਬ ਨਾਲ ਦੁੱਧ ਤਾਂ
ਲੱਗਣੇ ਤਾਂ ਹੈ।
ਹੂੰ
ਚਾਹੀਦਾ ਹੀ ਆ, ਕਿਉਂਕਿ ਉਵੇਂ ਦਾ ਜੇ ਉੱਥੇ ਨਾ ਮਿਲੇ ਫਿਰ ਇੱਕ ਹਮ ਉਹੀ
ਨਹੀਂ ਨਹੀਂ, ਉਹ ਤਾਂ ਲੈ ਲੈਣਾ ਇਹਨਾਂ ਨੇ।
ਹੂੰ
ਕਹਿੰਦੀ।
ਮੇਰੀ ਮੈਂ ਦੇਖੋ, ਇੱਕ ਬੈਗ ਜਿਹੜਾ ਵਿਆਹ ਵਾਲਾ ਸਮਝ ਲਓ, ਉਹਦੇ ਚ ਮੇਰੇ ਤੇ ਰਵਿੰਦਰ ਦੇ ਕੱਪੜੇ ਪੈ ਗਏ, ਠੀਕ ਹੈ।
ਹਮ
ਹੂੰ
ਇੱਕ ਬੈਗ ਦੇ ਵਿੱਚ ਰੈੱਡ ਜੇ ਕਲਰ ਵਾਲੇ ਦੇ ਵਿੱਚ ਉਹਦੇ ਪਾ ਲੈਣੇ ਆਪਾਂ ਨੇ ਆਪਣੇ, ਭਲਾ ਹੋਵੇ ਹਰ ਗੁਣ ਦੇ।
ਹਰ ਗੁੰਦੇ। ਹਮ ਮੰਮੀ ਦਾ ਪੈ ਜਾਣਾ।
ਇਹਦੇ ਚ ਮੰਮੀ ਦਾ ਪੈ ਜਾਣਾ, ਦੋ ਤਿੰਨ ਪਤਲੇ ਪਤਲੇ ਕੰਬਲ ਵੀ ਲਏ ਹੋਣੇ ਆ।
ਹੂੰ
ਮੰਮੀ ਕਹਿੰਦੀ ਮੈਂ ਏਦਾਂ ਕਿਸੇ ਦੇ ਲੈਣੇ ਨਹੀਂ, ਹੋ ਹੀ ਜਾਂਦਾ ਮਾੜਾ ਮੋਟਾ ਆਪਾਂ ਨੂੰ, ਪਤਾ ਨਹੀਂ ਕਿਸੇ ਦੇ ਧੋਤੇ ਵੀ ਨਹੀਂ।
ਹਮ ਐ ਨਾ ਬਾਹਰ ਜਾ ਕੇ ਮਿਲੇ ਨਾ ਮਿਲੇ।
ਹੂੰ
ਹਾਂ, ਕੁਛ ਵੀ ਵੈਸੇ ਤਾਂ ਹੁੰਦੇ ਆ ਉੱਥੇ, ਪੱਕੀ ਗੱਲ ਆ, ਪਰ ਫੇਰ ਵੀ ਜਦ ਜਿੱਥੇ ਹੋਟਲ 'ਚ ਸਟੇ ਕਰਨਾ ਹੈ ਉੱਥੇ
ਹਮ
ਹੂੰ
ਤਾਂ ਮਿਲੇ ਜਾਂਦੇ ਆ, ਪਰ ਫੇਰ ਵੀ ਥੋੜਾ ਜਿਹਾ ਬਜ਼ੁਰਗਾਂ ਨੂੰ ਹੋ ਹੀ ਜਾਂਦਾ ਵੀ ਅਸੀਂ ਕਾਹਨੂੰ ਕਿਸੇ ਦੀ ਚੀਜ਼ ਲੈ ਲਈ ਆ।
ਹਮ
ਆਹ ਗੱਲ ਹੋ
ਹੂੰ
ਫਿਰ ਇੱਕ
ਜਾਂਦੀ ਹੈ।
ਨਹੀਂ, ਕਈ ਬੰਦਿਆਂ ਨੂੰ ਹੁੰਦਾ, ਹੁਣ ਸੰਦੀਪ ਮਾਸੀ ਜੀ ਨਹੀਂ ਕਿਸੇ ਦਾ ਕੰਬਲ ਲੈਂਦੇ।
ਟੱਚੀ ਹੋਰ ਤਿਆਰ ਕਰ ਲਓ ਕੰਬਲਾਂ ਵਾਸਤੇ।
ਨਹੀਂ, ਸਹੀ ਗੱਲ ਆ।
ਮੈਨੂੰ ਕਹਿੰਦੀ ਜਦ ਅੰਗਦ ਹੋਇਆ ਤਾਂ ਮੇਰੀ ਗੱਲ ਸੁਣ ਲੈ, ਪੇਟੀ 'ਚ ਨਵਾਂ ਕੰਬਲ ਕੱਢ ਕੇ ਦੇ, ਤੈਨੂੰ ਧੋ ਕੇ ਮੋੜ ਦੂੰਗੀ, ਚਾਹੇ ਕਿਸੇ ਦਾ ਨਹੀਂ ਮੈਂ ਲੈਣਾ ਹੈਗਾ।
ਚਾਹੇ ਨਵਾਂ ਲੈ ਨਵਾਂ ਲੈ ਲਿਓ, ਅਗਰ ਕਹਿੰਦੀ ਨਵਾਂ ਪਿਆ ਉਹ ਦਓ ਮੈਨੂੰ, ਕਹਿੰਦੀ ਕੰਬਲ ਕੱਢ ਕੇ।
ਉਹ ਹੁੰਦਾ ਹੈ ਜੀ ਕਈਆਂ ਨੂੰ ਹੁੰਦਾ ਹੈ।
ਹੂੰ
ਹੁਣ ਅਸੀਂ ਵੀ ਤਾਂ ਆਪਣਾ ਕੰਬਲ ਨਾਲ ਖੜਿਆ ਸੀਗਾ, ਪਰ ਰਾਹ 'ਚ ਲੋੜ ਨਹੀਂ ਪਈ, ਨਿਆਣਿਆਂ ਕਰਕੇ ਖੜਿਆ ਸੀਗਾ ਨਾ ਮੈਂ
ਹੂੰ।
ਹੂੰ
ਬੱਸ ਵਿੱਚ ਵੀ
ਹੁਣ ਹੁਣ ਜਿੱਦਾਂ ਕਹਿ ਦਈਏ ਆਪਾਂ ਤੁਹਾਡਾ ਭਲਾ ਹੋਵੇ, ਆਪਾਂ ਫੇਰ ਵੀ ਜਿਵੇਂ ਹੁਣ ਦੀਦੀ ਤੁਸੀਂ ਕੰਬਲ ਲਈ ਬੈਠੇ ਹੋ, ਜੇ ਮੈਂ ਵਿੱਚ ਬੈਠ ਜਾਵਾਂ ਤੁਹਾਡੇ ਕੰਬਲ ਦੇ, ਮਾਸੀ ਨੇ ਉਹ ਵੀ ਨਹੀਂ ਬੈਠਣ ਦੇਣਾ, ਆਪਣਾ ਨਵਾਂ ਕੰਬਲ ਚੱਕ ਲਓ, ਮੇਰੇ ਕੰਬਲ ਨੂੰ ਨਹੀਂ ਹੱਥ ਲਾਉਣਾ।
ਹੋ ਜਾਂਦਾ।
ਹੁੰਦਾ ਹੈ, ਹੁੰਦਾ ਕਈਆਂ ਨੂੰ, ਹੁੰਦਾ
ਹੂੰ
ਹੂੰ ਉਸ ਖੁਸ਼ਬੂ ਵਗੈਰਾ ਕਿਸੇ ਨੂੰ ਉਹ ਵੀ ਚੰਗੀ ਨਹੀਂ ਨਾ ਲੱਗਦੀ।
ਕਈਆਂ ਨੂੰ, ਹੁਣ ਕੀ ਕਰੀਏ। ਸ਼ੁਭ ਪੈ ਸਕਦੀ ਆ ਬਸ,
ਵੈਸੇ
ਹੂੰ
ਮਾਸੀ ਨਾਲ ਕੋਈ ਨਹੀਂ ਪੈ ਸਕਦਾ, ਸ਼ੁਭ ਪੈ ਸਕਦੀ ਆ।
ਮੈਨੂੰ ਆਈ ਅਰੇ ਮੇਰੇ ਇਹਦੇ ਨਾਲ ਦਾ ਸੰਤਰੀ ਸੂਟ ਕਿੰਨਾ ਵਧੀਆ ਰਿਹਾ। ਮੈਂ ਸੰਤਰੀ ਸਵਾ ਲਿਆ, ਮੈਨੂੰ ਚੁੱਭਦਾ ਨਹੀਂ ਉਹ। ਜੇ ਮੈਂ ਆ ਸਵਾ ਲੈਂਦੀ ਤੇ ਭਾਵੇਂ ਦੇ ਭਾੜੇ ਚੱਲ ਜਾਣਾ।
ਹੂੰ
ਸੰਤਰੀ।
ਆਹ ਜਿਹੜਾ ਸੂਟ ਬਾਹਰ ਤੇ ਆਏ ਵੇ ਉਹ ਆ ਦੋਵੇਂ ਇਹ।
ਹੂੰ।
ਮੈਂ ਔਰੇਂਜ ਨਹੀਂ ਸਵਾ ਲਿਆ।
ਪਰ ਇਹਨਾਂ ਨੂੰ ਸੂਟ ਬਹੁਤ ਸੋਹਣਾ ਲੱਗਿਆ ਵਾ ਇਹ।
ਸੂਟ ਹੈ ਬਹੁਤ ਸੋਹਣਾ।
ਹੂੰ ਸੂਟ ਤਾਂ ਸੋਹਣਾ।
ਰਵਿੰਦਰ ਨੂੰ ਬਹੁਤ ਸੋਹਣਾ ਲੱਗਿਆ ਤਾ ਸੂਟ ਇਹ।
ਨਹੀਂ, ਸੂਟ ਹੈ ਵੀ ਹੈ ਵੀ ਸੂਟ ਸੋਹਣਾ।
ਪਿੱਛੇ ਵੀ ਕਢਾਈ ਦੇ ਨਾਲੇ। ਹਾਂ।
ਪਿੱਛੇ ਨਹੀਂ ਕਢਾਈ, ਮੂਹਰੇ ਕਢਾਈ ਆ।
ਓ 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 ਗਲ- ਗਲਤੀ ਸੇ ਮਿਸਟੇਕ ਹੋ ਗਿਆ ਥਾ।
ਕਹਿੰਦੀ ਪਿੱਛੇ ਕਢਾਈ ਆ, ਦੱਸ। ਹਾਂ
ਉਹੀ ਮੈਂ ਆਖਾਂ ਮੂਹਰੇ ਸਾਫ ਤੇ ਪਿੱਛੇ ਕਢਾਈ।
ਹਾਂ, ਨਹੀਂ ਸੂਟ ਸੋਹਣਾ ਬਹੁਤ ਆ ਇਹ।
ਹੂੰ ਇਹਦੇ ਸਲਵਾਰ ਤੇ ਵੀ ਕਢਾਈ ਆ ਪਹੁੰਚਿਆ ਤੇ।
ਹੂੰ ਫੇਰ ਹੁਣ ਚੱਲ ਇਹਦਾ ਤਾਂ ਛੱਡ, ਹੋਰ ਕੱਢ ਲਾ ਹੁਣ ਕਿਹੜੇ ਆ।
ਹੁਣ ਹੋਰ ਹੈ ਨਹੀਂ।
ਨਾ
ਹੈ ਨਾ, ਨਾਲੇ ਸੂਟਾਂ ਦੀ ਚੁੰਨੀਆਂ ਵੀ ਤਿਲਕਦੀਆਂ ਕੁਛ ਦੀਆਂ।
ਜੇ ਇੱਕ ਮਿੰਟ ਮੇਰੀ ਗੱਲ ਸੁਣ,
ਕੋਈ ਗੱਲ ਨਹੀਂ, ਬਸਕੂਏ ਲੈ ਜਾਓ ਨਾਲ, ਬਸਕੂਏ ਲਾ ਲਿਓ।
ਬਸ ਕੂਏ
ਹੋਰ ਕਿਆ,
ਇੱਕ ਗੱਲ ਕਹਾਂ ਵੀ ਉਰੇ
ਸੈਫਟੀ ਪਿੰਨ।
ਬਸਕੂਏ ਕਹਿੰਦੇ ਆ ਉਹਨਾਂ ਨੂੰ ਪੰਜਾਬੀ 'ਚ, ਹੁਣ ਜੇ ਤੁਸੀਂ ਅੰਗਰੇਜ਼ੀ ਬੋਲਦੀਆਂ।
ਬਸ ਬਸ, ਰਵਿੰਦਰ ਨੇ ਪਤਾ ਕਿਆ ਕਰਨਾ, ਆਪਣੇ ਜੋਗੇ ਕੱਪੜੇ ਦੇਖੀ ਨਵੇਂ ਲਏ ਉਹਨੇ, ਸਾਨੂੰ ਪੁਰਾਣੇ ਕੋਲ ਕਹਿ ਦੇਣਾ।
ਕੋਈ ਨਾ, ਆਪਾਂ ਨਾਲ ਹੀ ਜਾਣਾ।
ਕਿੱਦਾਂ ਕਿੱਦਾਂ?
ਬਸ ਕੁਛ ਨਹੀਂ।
ਉਹ ਲੱਡੂ ਵੀ ਆ ਗਿਆ ਸਾਡਾ। ਉਹ ਲੱਡੂ
ਇਹ ਸਤਿ ਸ਼੍ਰੀ ਅਕਾਲ ਬੁਲਾ ਦੇ ਇਹਨੂੰ ਨੇ ਬਾਹਰ ਕੱਢ ਲੈਂਦੇ ਆ, ਜੇ ਉਹ ਮ- ਮੰਨਦਾ ਕੋਈ ਥੱਲੇ ਅੰਡਰ ਸ਼ਰਟ ਸਿਉਣ ਨੂੰ, ਫਿਰ ਸਵਾ ਲਾਂਗੇ, ਕੱਪੜਾ ਤਾਂ ਪਿਆ ਉਰੇ।
ਪੁੱਤ, ਬੁਲਾਈ ਸਤਿ ਸ੍ਰੀ ਅਕਾਲ। ਉਹ ਨੂਰੇ
ਕੋਈ ਸਿਉਂ ਸਕਦਾ ਵੈਸੇ, ਹੈਗੀ ਉਮੀਦ ਕੋਈ? ਮੇਰੀ ਸਿਉਂ ਤਾਂ ਦੇਣੀ ਮਾਨੋ ਲੈਣਾ ਪੈਣਾ ਮੈਨੂੰ ਦੋ ਕਮੜੀ ਦੀ ਹੈ
ਹਾਂ, ਉਹ ਹੈਗੀ ਉੱਧਰ ਇੱਕ ਦੀਦੀ ਹੈਗੀ ਉਹ।
ਪੂਰੀਆਂ ਬਾਹਾਂ ਦੀ ਸਿਉ ਕੇ ਹਨਾ। ਫੇਰ
ਹਮ ਤੋ ਫਿਰ ਲੈ ਕੇ ਨਹੀਂ ਆਏ ਪੁੱਤ ਚਾਚੂ?
ਟੌਫੀ ਪੁੱਤ ਲੈ ਕੇ ਆਉਂਗਾ ਮੈਂ ਕੋਈ।
ਖਾਣੀ ਤਾਂ ਹੈ ਨਹੀਂ ਤੇ ਰੋਲਣੀ ਉਹ ਲੈ ਕੇ ਨਹੀਂ ਆਏ ਚਾਚੂ।
ਫੇਰ ਹੁਣ ਇੱਕ ਆਹ ਸੂਟ ਹੋ ਗਿਆ ਫਾਈਨਲ, ਜੇ ਇਹਦੀ ਅੰਡਰ ਸ਼ਰਟ ਕੋਈ ਸਿਉਂ ਦੇਵੇ, ਚੁਬਣ ਤੇ ਕਿਆ ਪਤਾ ਹਟੇ ਜਾਵੇ।
ਹੂੰ
ਵੈਸੇ ਤਾਂ ਇਹਦੇ ਥੱਲੇ ਉਹ ਲੱਗੀ ਹੋਈ ਆ
ਉਹ ਚੀਜ਼ੀ ਪਈ
ਹੂੰ
ਲਾਈਨਿੰਗ, ਪਰ ਇਹਦੇ ਥੱਲੇ ਦੇ ਵੀ ਚੁੱਭਦਾ ਹੈ।
ਬਾਹਰ ਲੈ ਦਮਾ, ਬਾਹਰ ਹੈਗੀ ਉੱਥੇ ਚੀਜ਼ੀ ਆ ਜਾ।
ਲਾਈਨਿੰਗ ਵਿੱਚ ਨੂੰ ਥੋੜੀ ਚੁਭਣਾ ਚਾਹੀਦਾ।
ਹਾਂ, ਪਤਾ ਨਹੀਂ ਕੀ ਗੱਲ ਹੈ।
ਚੱਲ ਫੇਰ ਇੱਕ ਤਾਂ ਇਹ ਹੋ ਗਿਆ।
ਇੱਕ ਮਿੰਟ ਆ ਦੇਖ ਲਓ ਕਿਆ ਕਹਿੰਦੀ ਆ ਤੀਜੀ।
ਨੂਰੇ ਕਿਆ ਹੋਇਆ ਪੁੱਤ? ਚੀਜੀ ਪੁੱਤ ਹੈ ਨਹੀਂ ਜੇ
ਆ ਲੈ ਲੈ ਤੂੰ ਚਾਚੀ ਤੇ ਛੰਨ ਛੰਨ ਛੰਨ।
ਨਹੀਂ ਨਹੀਂ ਨਹੀਂ,
ਚੀਜੀ ਜੇ ਹੁੰਦੀ ਮੈਂ ਤੈਨੂੰ ਆਪੇ ਦੇ ਦੇਣੀ ਦੀ ਮੱਟੂ ਜੇ।
ਤੇ ਹੈ ਨੀ,
ਪਕੌੜੀਆਂ ਦੇ ਦਿੱਤੇ ਪਈਆਂ ਨੂੰ।
ਕਿੱਥੇ ਪਈਆਂ? ਦੇ ਦੇ।
ਇਹਨੇ ਖਾਣੀਆਂ ਨਹੀਂ ਪਕੌੜੀਆਂ। ਕਿੱਥੇ ਪਈ?
ਪਕੌੜੀਆਂ ਨਹੀਂ, ਟੌਫੀ ਭਾਲਦੀ ਇਹ, ਟੌਫੀ ਹੁਣ ਹੈ ਨਹੀਂ, ਮੁੱਕ ਲੀਆਂ।
ਦਿਖਦਾ ਤਾਂ ਹੈ ਨਹੀਂ ਮੈਨੂੰ ਕਿਤੇ।
ਜੇ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਆਪਾਂ ਕੈਟਲ ਲੈ ਜੂਗੇ, ਚਾਹ ਚੂਹ ਬਣਾ ਲੂੰਗੇ।
ਹੂੰ ਹਾਂ, ਉਹ ਟ੍ਰੇਨ ਬਣ ਜੂਗੀ ਉੱਥੇ?
ਹਾਂ, ਟ੍ਰੇਨ ਟਰੂਨ ਚ ਹੋ ਗਿਆ, ਜੇ ਆਪਾਂ ਕਿਤੇ ਜਾਣਾ ਹੋਰ ਹੈ, ਆਪਣੇ ਰੂਮ ਰਾਮ ਚ ਵੀ ਬਣ ਜੂਗੀ, ਥੋੜੇ ਜਿਹੇ ਪੈਸੇ ਬਚਾ ਲਾਂਗੇ।
ਅੱਛਾ। ਹੂੰ। ਨਹੀਂ, ਜਹਾਜ਼ ਮਾ ਲਿਜਾਣ ਦੇ ਦੂੰਗੇ ਇਹਨੂੰ?
ਜਹਾਜ਼ ਟਰਾਈ ਕਰਨੀ ਹੈ, ਜਿਹੜਾ ਆਪਾਂ ਨੂੰ ਛੱਡਣ ਜਾਊਗਾ ਉਹਨੂੰ ਕਹਿਣਾ ਵੀ ਤੁਸੀਂ ਖੜੋ ਅੰਨੇ ਜਦ ਤੱਕ ਸਾਡੀ ਅੰਦਰ ਐਂਟਰੀ ਨਹੀਂ ਹੁੰਦੀ ਹੈਗੀ।
ਹੂੰ। ਹੂੰ।
ਜੇ ਤਾਂ ਉਹਨਾਂ ਨੇ ਕਹਿਤਾ ਵੀ ਇਹ ਨਹੀਂ ਅਲਾਊਡ, ਫਿਰ ਆਪਾਂ ਬਾਹਰ ਖੜਾ ਦਾਂਗੇ ਨਾ,
ਬਾਹਰ ਲੱਗੀ ਦਾਦੀ ਕੋਲ।
ਅੱਛਾ।
ਐ ਹੋ ਜਾਊਗਾ,
ਹੂੰ। ਚੱਲ ਦੇਖ ਦੇਖ ਲੈਂਦੇ ਆ ਫਿਰ।
ਏਦਾਂ ਕਰ ਲਾਂਗੇ ਫਿਰ, ਕਿਉਂਕਿ ਫਿਰ ਉਹਦੇ 'ਚ ਨਾ ਖਾਸਾ ਕੁਛ ਬਣ ਜਾਣਾ। ਮੈਗੀ ਮੂਗੀ ਹੋ ਗਿਆ, ਐ ਤਾਂ ਚਲੋ ਆਪਾਂ ਬਾਹਰ ਚੱਲਣਾ ਹੀ ਆ, ਫਿਰ ਤਾਂ ਬੰਦਾ ਸੌ ਚੀਜ਼ ਖਾ ਪੀ ਵੀ ਲੈਂਦਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਹੂੰ।
ਪਰ ਜਿਵੇਂ ਹੁਣ ਆਪਣੇ ਥੋੜੇ ਜਿਹੇ ਘਰ ਦੇ ਸ਼ੌਕੀਨ ਆ ਮੰਮੀ ਵੀ, ਤੁਸੀਂ ਵੀ ਕਿਤੇ ਕਿਤੇ ਘੁੱਟ ਲਾ ਲੈਂਦੇ ਆ ਚਾਹ ਦੀ ਵੀ, ਤਾਂ ਕਰਕੇ ਕਹਿੰਦੀ ਆ ਵੀ
ਹੂੰ। ਹੂੰ। ਕਿਤੇ ਆਏ ਨਾ ਨਾ ਕਹਿਦੀ ਵੀ ਸਿਲੰਡਰ ਹੀ ਵੀ ਪਾ ਲਓ ਬੈਗ 'ਚ।
ਨਹੀਂ, ਤਾਂ ਹੀ ਤਾਂ ਕਿਹਾ ਵੀ ਸਿਲੰਡਰ ਹੀ ਜਾਣੀ ਨਹੀਂ ਹੈਗੀ, ਤਾਂ ਹੀ ਤਾਂ ਮੈਂ ਸੋਚਿਆ ਵੀ ਉਹ ਲੈ ਲਾਂਗੇ।
ਹਾਂ। ਹਾਂ।
ਇਹ ਜੀ ਹੁਣ ਤੁਸੀਂ ਕਰਨਾ ਛੱਡੋ, ਮੈਨੂੰ ਦੇਖੀ ਸੂਟ ਇੱਕ ਅੱਧਾ ਦਵਾ ਦਿਓ, ਦੇਖੀ।
ਯਾਰ ਇੰਨੇ ਸੂਟ ਆ ਜੈਸਮੀਨ, ਹੱਦ ਆ, ਲਵਾਰੀ ਭਰੀ ਪਈ ਆ। ਆ ਦੇਖ ਲੈ, ਚੈੱਕ ਕਰੋ ਕਿਆ ਆ ਲਿਆਂਦੀ ਤੀ ਜੀ ਨਿਆਣਿਆਂ ਜੋਗੀ।
ਕਰੋ ਚੈੱਕ, ਕਰੋ ਚੈੱਕ ਦੀਦੀ, ਆ ਦੇਖ ਲਓ, ਅਲਮਾਰੀ ਦਿਖਾਉਂਦੇ ਪਏ
ਹੈਂ, ਆ ਨਿਆਣਿਆਂ ਜੋਗੀ ਅਲਮਾਰੀ ਲਿਆਂਦੀ ਤੀ ਆ, ਤੁਸੀਂ ਦੇਖ ਲਓ।
ਦੀਦੀ, ਦੇਖ ਲਓ ਜੀ,
ਭਾਈ ਤੇਰੀ ਨੂੰ
ਕੋਈ ਨਿਆਣੇ ਦਾ ਕੱਪੜਾ ਦਿਖਦਾ ਇਹਦੇ 'ਚ ਮੈਨੂੰ? ਐਂ ਦੱਸੋ ਜੀ ਤੁਸੀਂ।
ਰੁਕੋ, ਮੈਂ ਦਿਖਾਉਣੀ ਆ, ਇੱਧਰ ਨੂੰ ਦੇਖੋ,
ਇੱਧਰ ਦੇਖ ਲਓ ਜੀ,
ਆ ਦੇਖੋ ਲੈ,
ਇੱਧਰ ਦੇਖ ਲਓ, ਇੱਧਰ ਦੇਖ ਲਓ।
ਇੱਧਰ ਦੇਖ ਲਓ ਜੀ। ਹੁਣ ਜਿੱਥੇ ਮੇਰੇ ਕੱਪੜੇ ਪਏ ਤੇ ਉੱਥੇ
ਸਾਰੇ
ਇੱਕ ਮਿੰਟ ਰੁਕ ਜਾ
ਨਿਆਣਿਆਂ ਦੇ ਆ।
ਮੇਰਾ ਇਹਦੇ 'ਚ ਕੋਈ ਕੱਪੜਾ ਨਹੀਂ, ਸਾਰੇ ਇਹਨੇ ਆਪਣੇ ਆਲੇ ਗਲੇ ਭਰੇ ਵੇ।
ਭਾਜੀ, ਇੱਧਰ ਦੇਖੋ, ਇੱਥੇ ਅਸੀਂ ਹਰਗੁਣ ਦੇ ਕੱਪੜੇ ਰੱਖੇ ਆ, ਇੱਧਰ ਤੁਹਾਡੇ ਕਿਆ ਕਰਦੇ ਆ?
ਜਗ੍ਹਾ ਨਹੀਂ ਸੀ ਰਵਿੰਦਰ ਦੇ ਅਲਮਾਰੀ 'ਚ, ਜਗ੍ਹਾ ਨਹੀਂ, ਚੈੱਕ
ਇਹ ਤਾਂ ਫੇ ਨਾ
ਉਰੇ ਕਾਹਤੇ ਰੱਖੇ ਤੂੰ?
ਕਰ ਲਓ, ਕਰੋ ਚੈੱਕ।
ਜਗ੍ਹਾ ਨਹੀਂ ਉੱਥੇ। ਇਹ ਮੇਰੇ ਕੋਲ ਤਾਂ ਗਰੀਬ ਬੰਦੇ ਕੋਲ ਆਹੀ ਪੰਜ ਚਾਰ ਸ਼ਰਟਾਂ, ਹੋਰ ਕਿਆ।
ਹਾਏ ਹਾਏ ਦੀਦੀ, ਖੋਲ
ਜੇ ਮੈਂ ਢੇ ਇੱਕ ਮਿੰਟ, ਜੇ ਮੈਂ ਢੇਰ ਲਾਉਣ ਲੱਗ ਪਿਆ ਨਾ ਕੱਪੜਿਆਂ ਦੇ, ਤੁਹਾਡੇ ਹੀ ਜ਼ਿਆਦੇ ਹੋਣੇ, ਤੁਹਾਡੇ ਹੀ ਪਾਸਾ ਭਾਰਾ ਹੋਣਾ।
ਲੈ ਹਾਂ, ਤੁਸੀਂ ਮੰਨਣਾ
ਇੱਕ ਮਿੰਟ, ਆ ਛੱਡੋ ਛੱਡੋ, ਦਿਖਾਓ, ਕਰੋ ਚੈੱਕ।
ਜੇ ਕਿਤੇ ਤੁੰਨੀ ਪਈ ਆ ਅਲਮਾਰੀ।
ਆ ਥੱਲੇ ਕਿੰਨਾ ਗੁੱਛਾ ਭਰਿਆ ਪਿਆ ਆ, ਪੈਂਟਾਂ ਹੀ ਪੈਂਟਾਂ, ਲੋਰਾਂ ਹੀ ਲੋਰਾਂ, ਉੱਪਰ ਉਹ ਵੀ ਭਰੇ ਹੋਏ ਕੁੜਤੇ ਪਜਾਮੇ, ਇੱਕ ਨਹੀਂ।
ਕਿੰਨੇ ਉਹ ਤਾਂ ਸਿਆਲ ਵਾਲੇ ਕੱਪੜੇ ਕਰਕੇ ਲੱਗਦਾ ਜ਼ਿਆਦਾ। ਤੁਹਾਡੇ ਬੈੱਡ ਵੀ ਭਰੇ ਪਏ ਦੋਹੇ।
ਹਾਂ, ਕਿਹਨੇ ਕਿਹਾ?
ਆਹ
ਮੈਂ
ਇੱਕ
ਪੈਂਟ, ਆਹ
ਕਹਿੰਦਾ
ਮਿੰਟ, ਆਹ ਟੇਚੀ ਨਾ ਜਿਹੜਾ ਆ ਪਿਆ ਹੈ, ਇਹ ਰਵਿੰਦਰ ਸਿੰਘ ਦੇ ਨਾਂ ਤੇ ਹੀ ਆ।
ਪੈਂਟ ਤੁਹਾਡੇ ਕੱਪੜੇ ਦਾ ਭਰਿਆ ਪਿਆ ਇੱਧਰ।
ਇਹ ਅੱਧੇ ਪਿੱਛੇ ਗਰੀਆਂ ਵੀ ਆ ਪੈਂਟਾਂ ਛੱਟਾਂ, ਜਦ ਮੈਂ ਕਹਿੰਦੀ ਸੀ ਕਿਸੇ ਨੂੰ ਦੇ ਦੇ ਨਾ ਜੈਸਮੀਨ, ਦੁੱਧ ਪਾਉਣ ਨੂੰ ਕੰਮ ਆਊਗੀਆਂ
ਲੈ ਹਾਂ,
ਆਹ ਦੇਖੋ ਪੈਂਟ
ਬਸ। ਆਹ ਆਹ
ਆ ਇੱਕ ਪੈਂਟ ਨਿਕਲੀ ਆ, ਉਹ ਵੀ ਮੇਰੇ ਛੋਟੀ ਹੋਈ ਵੀ ਏ।
ਆਹ ਦੇ ਦੀਦੀ, ਉਹ ਰੈੱਡ ਜਿਹੇ ਸੂਟ ਦੇ ਥੱਲੇ ਰਵਿੰਦਰ ਦੀ ਸ਼ਰਟ ਪਾਈ ਆ।
ਇੱਥੇ, ਆਹ ਦੇਖੋ ਤੁਹਾਡੀ ਪੈਂਟ।
ਹੂੰ, ਚੈੱਕ ਕਰੋ ਦੀਦੀ।
ਲੈ ਦੱਸ,
ਇਹ ਲੈ- ਇਹ ਲੈਣੀ ਹੈ, ਲੋਰ ਹੈ, ਦਿਖਾਇਆ
ਵੈਸੇ ਨਾ ਤੁਸੀਂ ਸ਼ਰਤ ਲਾ ਲਓ ਥੋੜੇ ਬਹੁਤ ਪੈਸੇ ਨਹੀਂ ਪੰਜ ਹਜ਼ਾਰ ਦੀ, ਮੈਨੂੰ ਤਾਂ ਕੋਈ
ਜੀ।
ਉਹ ਸਿਉਣੇ ਵਾਲੀ ਆ ਫਟੀ ਵੀ ਥੱਲੇ ਤੇ।
ਫਾਇਦਾ ਹੋਊਗਾ। ਇਹ ਤਾਂ ਕੋਈ ਨਾ ਸਿਊਣ ਮਾਰ ਦੇਣੀ ਅਸੀਂ ਉਹਨੇ
ਜੀ ਇਹ ਵੀ ਮਾੜੀ ਮੋਟੀ ਕਰਵਾਉਣੀ ਨਹੀਂ ਤੁਸੀਂ, ਸਾਨੂੰ ਤਾਂ ਕਹੀ ਜਾਂਦੇ ਪੁਰਾਣੇ ਕੱਪੜੇ ਪਾਓ ਪਾਓ, ਆਪ ਬੱਚਤ ਨਹੀਂ ਕਰਦੇ। ਚੁੱਪ ਕਰਕੇ ਸਵਾ ਕੇ ਪਾ ਲਿਓ ਫਿਰ।
ਹੂੰ, ਲੈ ਮੈਂ ਤਾਂ ਬਹੁਤ ਬੱਚਤ ਕਰਦਾ।
ਸਿੱਟ ਤੈਨੂੰ।
ਇੱਕ ਹੋਰ ਦੀਦੀ, ਤੁਹਾਡੇ ਪਿੱਛੇ ਦੇ ਮੈਂ ਇੱਕ ਸੂਟ ਲੱਤਾ ਤਾਂ ਯੈਲੋ ਕਲਰ ਵਾਲਾ ਆ ਪਿਆ, ਯੈਲੋ ਕਲਰ ਵਾਲਾ।
ਬੱਚਤ ਤੁਸੀਂ ਉਹ ਨਹੀਂ ਕਰਨ ਦਿੰਦੀਆਂ।
ਹਾਂ, ਉਹ ਕੱਢਤਾ ਵਿੱਚ ਤੇ ਇਹਦੇ ਵਿੱਚ ਪਾ ਦੋ।
ਆਹ
ਇਹ
ਸਾਡਾ ਤਾਂ ਸਿੱਧ ਪਿਆ
ਖਿਲ ਰਿਹਾ ਨਹੀਂ ਪਿਆ, ਇਹ ਥ੍ਰੀ ਡੀ ਸੂਟ ਆ ਜੀ ਇਹ।
ਉਹ ਸਿਉਣੇ ਨੂੰ ਦੇਣਾ ਨਹੀਂ ਲਿਆ ਦੇਖਾਂ ਕਿੱਦਾਂ ਦਾ।
ਇਹਦੀ ਸਲਵਾਰ ਹੋਰ ਆ, ਚੁੰਨੀ ਹੋਰ ਆ ਇਹਦੀ, ਥ੍ਰੀ ਡੀ ਸੂਟ ਕਹਿੰਦੇ ਇਹਨੂੰ।
ਹਾਲੇ ਨਹੀਂ ਮੈਂ ਸੋਣਾ, ਹਾਲੇ ਨਹੀਂ ਮੈਂ ਦੀਦੀ ਕੋਈ ਸਵਾਉਣਾ, ਹਾਲੇ ਨਹੀਂ ਜੀ ਸਵਾਉਣਾ ਹੈਗਾ।
ਆਹੋ ਲਿਆ ਦਿਖਾ ਦੋ ਸੋਹਣਾ ਤੁਹਾਨੂੰ।
ਬਹੁਤ ਰਿਵਾਜ ਚੱਲਿਆ ਸੀਗਾ ਪਹਿਲੋਂ ਪਹਿਲਾਂ, ਬਹੁਤ ਰਿਵਾਜ ਸੀਗਾ, ਹੁਣ ਥੋੜਾ ਜਿਹਾ ਊਂ ਘਟ ਗਿਆ ਪਰ ਚੱਲੀ ਜਾਂਦੇ।
ਪਤਾ ਕਿਆ, ਜੇ ਤਾਂ ਮੈਂ ਹੁੰਦੀ ਪਿੰਡ ਫਿਰ ਤਾਂ ਮੈਂ ਇੱਕ ਦਿਨ ਚ ਸਵਾ ਲੈਣਾ ਤਾਂ, ਉਰੇ ਦੇ ਪਹਿਲਾਂ ਕੋਈ ਦੇਣ ਕੌਣ ਜਾਊਗਾ, ਪੰਗਾ ਤਾਂ ਆਏ।
ਇਹ
ਹੂੰ।
ਫਿਰ ਤਾਂ ਇੱਕ ਦਿਨ ਚ ਸਵਾ ਲੈਣਾ ਤਾਂ ਮੈਂ ਇਹ। ਹੁਣ ਇਹਨੂੰ ਮਾਰ ਲਓ ਚਾਰ ਪੰਜ
ਉਹ ਇੱਕ ਉਹ ਜਿਹੜੀ ਤੇਰੇ ਕੋਲ ਔਰੰਜ ਕਲਰ ਵਾਲੀ ਆ, ਕਲਰ ਵਾਲਾ ਸੂਟ ਆ ਜਿਹੜਾ ਜਿੱਦਣ ਤੈਨੂੰ ਅਸੀਂ ਲੈ ਕੇ ਆਏ ਤੇ ਮਾਲਾਂ ਤੇ,
ਦੀਦੀ। ਹਾਂ, ਉਹ ਸੋਹਣਾ, ਪਰ ਦੀਦੀ ਉਹ ਹੈ ਵੀ ਬਹੁਤ ਆ।
ਉਹ ਇੰਨਾ ਸੋਹਣਾ ਸੂਟ ਆ ਉਹ। ਹੂੰ, ਹੈ ਵੀ ਨੂੰ ਕਿਆ ਏ?
ਨਹੀਂ ਨਹੀਂ ਵੀ ਨਹੀਂ ਕਿਹਾ ਹੈ।
ਹਾਂ,
ਇਹ ਕਿਹੜਾ ਬਰਾਤੇ ਚੱਲੀ ਆ, ਘੁੰਮਣ
ਦੱਸ।
ਦੀਦੀ ਉਹ ਖਾਸਾ ਭਾਰੀ ਆ।
ਚੱਲੀ, ਘੁੰਮਣ ਚੱਲੀ ਆ। ਵੈਸੇ ਤਾਂ ਸੂਟ ਸੋਹਣਾ
ਇੱਕ ਗੱਲ ਦੇਖੋ, ਜੇ ਉੱਥੇ ਠੰਡ ਹੋਈ ਸਮਝ ਲਓ ਜਿੱਥੇ ਚੱਲੇ ਆ, ਤਾਂ ਮੈਂ ਕੋਟੀ ਪਾ ਕੇ ਉੱਪਰ ਤੇ ਉਹ ਲੁਕ ਜਾਣੀ ਸਮਝ ਲਓ ਉਹਦੀ, ਠੀਕ ਹੈ। ਜੇ ਗਰਮੀ ਹੋਈ ਤਾਂ ਮੈਂ ਉਹਦੇ ਨਾਲ ਦੂਰੀ ਹੋ ਜਾਣਾ।
ਹੈ ਤਾਂ ਠੰਡੇ ਆ ਉੱਥੇ,
ਹੂੰ
ਗੱਲ ਕਰਦੀ ਆ ਮੈਂ ਇੱਕ।
ਠੰਡ ਆ ਨਾ ਫਿਰ ਉੱਥੇ ਉਸ ਹਿਸਾਬ ਨਾਲ।
ਇਹ ਜੀ ਜੀ ਦਵਾ ਦੇ ਇੱਕ ਅੱਧਾ ਸੂਟ।
ਹੂੰ। ਬਾਈ ਸੂਟਾਂ ਵਾਲਾ ਕੋਈ ਲਾੜ ਨਹੀਂ, ਸੂਟ ਬਹੁਤ ਆ।
ਮੈਂ ਦਵਾਉਂਗੀ ਸੂਟ, ਉਹ ਉੱਥੇ ਰੱਖੇ ਮੈਂ ਪੈਸੇ ਹੁਣੇ ਦੇ।
ਲੈ।
ਕੋਈ ਨਾ, ਅੱਜ ਮੈਨੂੰ ਪੈਸੇ ਦੇ ਦਿੱਤੇ
ਅੱਜ ਭਾਗੀ ਦੇਖ ਲਓ, ਅੱਜ ਭਾਗੀ ਆ ਉਹ।
ਹਾਂ,
ਭਾਜੀ ਨੇ। ਇਹ ਦੋ ਅਹ ਤੇਰੇ ਵੀਰ ਨੇ ਕਿਹਾ ਨਾ, ਜੋ ਤੇਰਾ ਦਿਲ ਕਰੇ ਜੈਸਮੀਨ ਨੂੰ ਲੈਣ ਦਾ, ਤੇਰਾ ਲੈਣ ਦਾ, ਖੁੱਲੀ ਛੁੱਟੀ ਮੇਰੇ ਵੱਲ ਤੇ ਲਓ।
ਕਿੰਨੇ ਦੇ- ਕੀ-
ਸਾਡਾ ਬੜਾ ਵੀਰ ਬੈਠਾ, ਜਦ ਤੱਕ ਸਾਨੂੰ ਤੁਹਾਡੀ ਕਾਹਦੀ ਲੋੜ ਆ?
ਬਾਈ ਬਾਈ ਨੇ ਦਿੱਤੇ ਪੈਸੇ?
ਹਮ।
ਤੇ ਥੋੜੇ ਜਿਹੇ ਮੈਨੂੰ ਵੀ ਦਓ, ਅੱਧਾ
ਕਾਹਦਾ ਦਈਏ ਜਦ ਸਾਡੇ ਤਾਂ ਉਹਨਾਂ ਦੀ ਗੱਲ ਪਾਈ ਉਹਨਾਂ ਨੇ।
ਉਹ ਕਹਿੰਦਾ
ਅੱਧਾ ਅੱਧਾ ਹਿੱਸਾ ਹੋ ਪੈਸਿਆਂ 'ਚ।
ਉਹਨਾਂ ਰੋ ਮੈਨੂੰ ਕਿਹਾ ਰੋਬ ਨਾਲ ਲੈ ਲਈ, ਦੋ ਚਾਰ ਹਜ਼ਾਰ, ਪੰਜ ਹਜ਼ਾਰ, ਦਸ ਹਜ਼ਾਰ, ਜਿੰਨਾ ਚਾਹੀਦਾ ਬੰਦੇ ਤੇ।
ਹੂੰ। ਅੱਛਾ, ਕਿ ਬਿੰਦਾ ਕਿਤੇ ਲਵੇ ਰੋਬ ਨਾਲ, ਬਿੰਦੇ ਕੋਲ ਤਾਂ ਹੈ ਨਹੀਂ।
ਆ ਫੜ ਲਓ ਮਾੜਾ ਜਿਹਾ, ਥੱਲੇ ਹੀ ਰੱਖ ਲਓ।
ਇੱਧਰ ਲੱਡੂ ਭਾਈ ਸਾਡਾ।
ਸੌ ਗਿਆ
ਲੱਡੂ ਲਾ ਸੌ ਜੂਗਾ ਲਾ।
ਹੈਂ? ਹਰਗੁਣ,
ਸੌ ਪਾਈ ਵੀ ਕਿੰਨੀ ਸੋਹਣੀ ਲੱਗਦੀ ਆ।
ਓਏ ਮਨਕੀਰ ਟੁੱਟ ਗਿਆ, ਹਟੇ ਹਟੇ ਮੜ ਜਾ ਮੁੰਡੇ ਨਾਲ ਖੇਡਦੇ।
ਆਏ ਆਏ ਮੇਰਾ ਦੱਦੂ, ਓ ਲੱਡੂ।
ਹਾਏ ਟੁੱਟ ਗਿਆ, ਗਿਰ ਜਾਣਾ।
ਆ ਗਿਆ ਮੂਹਰੇ ਹੀ, ਲੈ ਪਾਏ ਮੂਹਰੇ ਹੀ ਪਾਇਆ ਪਤਾ।
ਕਾਹਨੂੰ ਪਰਲੇ ਪਾਸੇ ਪਾਇਆ ਵਾ ਸੀਗਾ,
ਲੈ ਇੱਕ ਹੁਣੇ ਨਾ ਕਰਿਆ ਪਤਾ ਦਿਖਦਾ ਵੀ ਨਹੀਂ ਕੁਛ।
ਇੱਧਰ ਨੂੰ ਆ ਗਿਆ ਰੁੜ ਕੇ ਤੇ।
ਹਾਂਜੀ, ਉੱਠ ਗਿਆ ਤੂੰ?
ਇਹਨੇ ਗਿਰ ਜਾਣਾ ਤਾਂ ਹੁਣ ਹੇਠਾਂ।
ਮੇਰਾ ਪੁੱਤ, ਪੁੱਤ ਐ ਨਾ ਰੁੜ ਕੇ ਆਇਆ ਕਰ, ਬਾਜੀ ਪੈ ਜਾਣੀ
ਮੰਮੀ
ਕਹਿੰਦੀ ਆ ਜੀ ਤੈਂ ਗਿਰ ਜਾਣਾ ਥੱਲੇ ਕਿਤੇ।
ਉਰੇ ਤੇ ਸਿਰ ਫੁੱਟਣਾ ਸੀਗਾ ਜੇ ਗਿਰ ਜਾਂਦਾ।
ਮੰਮੀ, ਮੇਰੇ ਕੋਲ ਤਾਂ ਕੋਈ ਸੂਟ ਹੈ ਨਹੀਂ।
ਹਾਂ
ਲੈ
ਹੈ ਨਹੀਂ।
ਮੰਮੀ
ਆ ਦੇਖ ਲੈ ਮੰਮੀ,
ਹਾਂ
ਦੇਖੀ ਯਾਰ ਕਹੀ ਜਾਂਦੇ ਆ।
ਥੋੜੇ ਸੂਟ ਆ ਮਾਤਾ, ਐਨੇ ਸੂਟ ਆ।
ਹਾਂ ਮੰਮੀ, ਤੁਸੀਂ ਵੀ ਲੈਣਾ ਇੱਕ ਸੂਟ, ਅਸੀਂ ਮੰਮੀ ਨੂੰ ਵੀ ਦਵਾਉਣਾ ਇੱਕ ਸੂਟ, ਮੰਮੀ ਕੋਲ ਵੀ ਨਹੀਂ ਹੈਗਾ।
ਮੰਮੀ ਨੂਰ, ਮੰਮੀ ਨੇ
ਮੰਮੀ ਕੋਲ ਤਾਂ ਹੈਗੇ ਆ, ਹਨਾ
ਨੂਰ
ਆ ਦੇਖੀ
ਮੰਮੀ?
ਦਾ ਨੂਰ ਦਾ ਪਾਪਾ ਕਹਿ ਕੇ ਗਏ ਨਾ
ਅੱਖਾਂ ਨਾਲੇ ਕਹਿੰਦੇ ਆ।
ਹਾਂ
ਵੀਰਵਿੰਦਰ ਭਾਈ ਤੇ ਦਸ ਹਜ਼ਾਰ ਰੁਪਈਆ ਲੈ ਕੇ ਜਿਹੋ ਜਿਹਾ ਮਰਜ਼ੀ ਬਣਾ ਲਿਓ।
ਆਹੋ, ਮੈਂ ਹੁਣ ਫੋਨ ਕਰ ਲੈਣਾ।
ਅੱਛਾ
ਕਹਿ ਕੇ ਗਏ ਮੰਮੀ ਸਾਹਮਣੇ।
ਕਹੇ ਨਹੀਂ ਸਕਦਾ ਬਾਈ, ਉਹਨੂੰ ਪਤਾ ਵੀ ਹਾਂ ਇਹਨਾਂ ਕੋਲ ਬਥੇਰੇ ਸੂਟ ਆ। ਹੋਰ ਕਿਆ।
ਚਲ ਕੋਈ ਨਾ ਭਾਈ ਲੈ ਲਓ ਜੇ ਨਹੀਂ ਹੈਗੇ।
ਹੂੰ, ਲੈ ਮੰਮੀ ਪੈਸੇ ਦੇ ਦੇ ਥੋੜੇ ਜਿਹੇ।
ਹਾਂ ਦੇ ਦਿੰਦੀ ਖੜ ਜਾ ਦਿੰਦੀ ਆ।
ਹੁਣ ਤੱਕ ਮੰਮੀ ਉਹ ਦਿੰਦੇ ਆਉਂਦੇ ਆ, ਜਦੇ ਤੁਸੀਂ ਕਮਾਉਣ ਲੱਗੇ ਆ ਉਹਦੇ ਪਹਿਲਾਂ।
ਬਾਈ ਮੇਰੀ ਗੱਲ ਸੁਣ ਲਓ, ਮੇਰੇ ਕੋਲ ਪੈਸੇ ਨਹੀਂ ਹੈਗੇ, ਸਿੱਧੀ ਜੀ ਗੱਲ ਆ।
ਹਾਂ ਅੱਛਾ
ਖਰਚਾ ਪਤਾ ਕਿੰਨਾ ਹੋ ਜਾਣਾ ਗੂਗਲ ਪੇ?
ਗੂਗਲ ਪੇ ਹੈਗੇ ਆ,
ਚਲ ਪੈਸੇ ਤਾਂ ਹੁਣੇ ਨਹੀਂ, ਗੂਗਲ ਪੇ ਬੰਦ।
ਨਹੀਂ।
ਇੱਕ ਦੋ ਤਰੀਕਾਂ ਤਾਂ ਲੰਘ ਗਈਆਂ, ਸਭ ਨੇ ਪੈਸੇ ਪਾਤੇ ਹੁੰਦੇ ਆ। Thank you Baba ji ਦਾਊ ਵਾਲਿਓ, ਤੁਸੀਂ ਛੇਤੀ ਇਹਨਾਂ ਕੋਲ ਪੈਸੇ ਭੇਜਤੇ।
ਹੂੰ,
ਅੱਜ ਸੱਤ ਤਰੀਕ ਹੋਈ ਆ।
ਮੈਂ ਫੀਡ ਦੀ ਪੇਮੈਂਟ ਕਰਕੇ ਹਟਿਆ।
ਹਾਂ ਆਹ ਮੋਬਾਈਲ
ਫੀਡ ਵਾਲੇ ਭਾਈ ਨੂੰ ਅਸੀਂ ਕਹਿ ਦਿੰਦੇ ਹਾਂ, ਅੰਕਲ ਜੀ ਜਿੰਨੇ ਤੁਸੀਂ ਪੈਸੇ ਲਿੱਤੇ ਹਲੇ ਮੋੜ ਦਿਓ ਜੀ, ਸਾਡੇ ਤੁਹਾਨੂੰ ਬਾਅਦ ਚ ਦੇ ਦਾਂਗੇ।
ਮੇਰਾ ਠੇਲਾ,
ਹਾਂ ਹਾਂ।
ਉਹਨੇ ਕਹਿਣਾ ਫੀਡ ਵੀ ਮੋੜ ਜਾਓ।
ਇਹ ਮੇਰਾ ਠੇਲਾ।
ਓ ਲੱਡੂ, ਆਏ ਮੇਰਾ ਕੱਦੂ ਜਾ, ਆਏ ਮੇਰਾ ਕੱਦੂ ਜਾ, ਦੁੱਧ ਮੂੰਹ ਚ ਕਮਾਈ ਜਾਂਦਾ ਲੱਡੂ।
ਲੈ ਲੈ, ਦੁੱਧ ਵੀ ਕੱਢਦੇ ਹੁਣ ਚ। ਹਾਂ, ਮਾਰਨੀ ਬਚਕਾਰੀ।
ਮੇਰੇ
ਕਾਂਟੋ ਆਏ ਸਾਡੀ ਕਾਂਟੋ
ਨਾਲ ਪੈਟਰੋਲ ਲਈ ਜਾਂਦੇ, ਉਹਨੇ ਵੀ ਦੇਖ ਲਓ, ਦੇਖੀ ਉਹਦਾ ਤੇ ਦਿਲ ਵੀ ਘਟਦਾ ਹੈ।
ਕਾਂਟੋ ਨਾ, ਇਹ ਸਾਲਾ ਕੱਦੂ ਆ ਸਾਡਾ ਇਹ ਵੀ।
ਉਹ ਦੇਖਣ ਡਿਆ ਵੀ ਉਰੇ ਕਿਆ ਕਰਦੀ ਆ, ਮੈਂ ਵੀ ਜਾਵਾਂ।
ਸਤਿ ਸ਼੍ਰੀ ਅਕਾਲ ਬੁਲਾ ਦੋ, ਸਤਿ ਸ਼੍ਰੀ ਅਕਾਲ।
ਮਨਕੀਰਤ ਬੁਲਾਈ ਪੁੱਤ, ਸਤਿ ਸ਼੍ਰੀ ਅਕਾਲ ਬੁਲਾ ਦੇ, ਬੁਲਾ
ਬੁਲਾ, ਸੱਚੀ ਗੱਲ ਬੁਲਾਓ
ਸਤਿ ਸ਼੍ਰੀ ਅਕਾਲ
ਦੇ।
ਸੌ ਕੇ ਉੱਠਿਆ ਨਾ ਹਲੇ।
ਜੀ ਕਰੋ, ਸਤਿ ਸ਼੍ਰੀ ਅਕਾਲ,
ਬਾਦੇ ਪੁੱਤ, ਸੱਚੀ ਗੱਲ।
ਹਜੇ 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 ਗੱਡੀ, ਹਜੇ ਗੱਡੀ ਕੰਡੇ ਭੰਨੀ,
ਸਤਿ ਸ਼੍ਰੀ ਅਕਾਲ ਕਰੋ ਪੁੱਤ। ਬਾਬਾ ਜੀ ਨੂੰ ਸਤਿ ਸ਼੍ਰੀ ਅਕਾਲ ਕਰਦੇ, ਬਾਬਾ ਜੀ ਨੂੰ
ਵਾਹਿਗੁਰੂ ਕਰ ਦੋ। ਉਹ ਦੇਖ ਬਾਬਾ, ਉਹ ਦੇਖ ਵਾਹਿਗੁਰੂ ਵਾਹਿਗੁਰੂ ਕਰਦੇ।
ਕਰਦੇ ਸਤਿ ਸ਼੍ਰੀ ਅਕਾਲ ਬਾਬਾ ਜੀ।
ਇਹ ਸੁੱਤਾ ਪਿਆ ਜੀ।
ਹਜੇ ਕੰਡੇ ਭੰਨੀ ਹੈ।
ਫਿਰ ਹੁਣ ਐਂਡ ਆਫ ਦੀ ਗੱਲ, ਦੋ ਵੋਟਾਂ ਮੇਰੇ ਵੱਲ, ਤੁਸੀਂ ਆਪਣੀ ਵੋਟ ਲਿਆਓ, ਕਿਹਨੂੰ ਲਿਆਉਣੇ ਆ
ਹਾਂ ਉਹ ਬਾਈ ਸੂਟ ਬਥੇਰੇ ਆ, ਐਵੇਂ ਨਾ ਮੇਰਾ ਕੁੰਡਾ ਕਰਾਈ ਜਾਓ।
ਵਿਚਾਰੇ ਦੀ ਵੋਟ ਵਿਆਹ ਦੇਖਣ ਚਲੇ ਗਈ,
ਜੀ? ਦੇਖੋ
ਮੇਰੀ ਗੱਲ ਸੁਣ ਲੈ ਪਹਿਲਾਂ, ਪਹਿਲਾਂ ਮੇਰੀ ਗੱਲ ਸੁਣ ਲੈ। ਕਿਆ ਹੋਇਆ, ਕਿਆ ਕਿਹਾ?
ਪਾਪਾ ਜੀ ਵੀ ਗਏ ਆ
ਕਹਿੰਦੇ ਵਿਚਾਰੇ ਦੀ ਵੋਟ ਇੱਕ ਗੁਰਦੁਆਰੇ ਗਈ ਵੀ, ਇੱਕ ਵਿਆਹ ਦੇਖਣ ਗਈ ਹੋਈ ਆ।
ਵਿਆਹ ਦੇਖਣ ਗਈ। ਰੂਪ ਦੇ ਪਾਪਾ ਵਿਆਹ ਦੇਖਣ ਗਏ ਨਾ।
ਹਾਂ ਆਹੋ, ਮੇਰੀ ਮੇਰੀਆਂ ਵੋਟਾਂ ਭਾਈ ਹੈ ਨਹੀਂ ਉਰੇ।
ਹਾਂ, ਤਾਂ ਹੀ ਕਹਿੰਦੀ ਆ ਉਹ, ਤਾਂ ਹੀ ਕਹਿੰਦੀ ਆ।
ਇਹ
ਨਹੀਂ ਤੁਸੀਂ ਕਿਆ ਕਹਿੰਦੇ, ਮੇਰੀ ਗੱਲ ਸੁਣ ਲਓ, ਬੋਲੋ ਪਹਿਲਾਂ।
ਮੇਰੀ ਗੱਲ ਸੁਣ ਲਓ, ਤੁਹਾਨੂੰ ਮੈਂ ਲੈ ਕੇ ਜਾਣਾ ਉੱਥੇ ਮੇਰਾ ਕਿੰਨਾ ਖਰਚਾ ਹੋਣਾ ਹੈ, ਇੰਨਾ ਤਾਂ ਦੇਖ ਲਓ। ਹੁਣ ਇੰਨਾ ਕੁ ਤਾਂ ਤੁਸੀਂ ਸਾਰ ਲਓ ਵੀ ਕੱਪੜੇ ਘਰ ਤੇ ਸਾਰ ਲਓ ਵੀ ਇੰਨਾ ਇੰਨੇ ਕੱਪੜੇ ਆ।
ਦੇਖੋ ਮੇਰੀ ਗੱਲ ਸੁਣੋ, ਤੁਹਾਡੀ ਗੱਲ ਠੀਕ ਆ।
ਹਾਂ
ਦੇਖੋ ਆਪਾਂ ਲੈ ਕੇ ਜਾ ਸਕਦੇ ਹਾਂ, ਮੈਂ ਤੁਹਾਨੂੰ ਮਨਾ ਨਹੀਂ ਕਰਦੀ, ਸੂਟ ਮੇਰੇ ਕੋਲ ਵਾਧੂ ਪਏ ਆ, ਮੈਂ ਤੁਹਾਨੂੰ ਝੂਠ ਕਾਹਤੇ ਬੋਲਾਂ, ਟੂ
ਹੂੰ ਹੂੰ
ਹਾਂ, ਸਾਹਮਣੇ ਸਾਹਮਣੇ
ਬੀ ਹੋਨੈਸਟ ਗੱਲ। ਪਰ
ਹੂੰ
ਸਰਿਆ ਸਰਿਆਮ ਦਿਖਦੇ ਆ,
ਪਰ ਮੇਰੀ ਪਰ
ਹਾਂ ਸਹੀ ਗੱਲ ਆ।
ਸਰਿਆਮ ਦਿਖਦੇ ਕਹਿੰਦੇ।
ਸੁਣ ਲਓ ਹੁਣ ਮੇਰੀ ਗੱਲ, ਕਿਸੇ ਦੀ ਚੁੰਨੀ ਨਹੀਂ ਤੇ ਚੁੰਨੀ ਨਹੀਂ ਸਿਰ ਪਰ ਖੜਦੀ।
ਹੂੰ ਹੂੰ
ਸਿਰ ਪਰ ਵੀ ਕਾਹਨੂੰ ਚਲੋ ਲੈਣੀ ਆ ਆਪਾਂ ਨੇ, ਕੋਈ ਸਿਚੁਏਸ਼ਨ ਆ ਜਾਂਦੀ ਲੈਣੀ ਪੈਂਦੀ ਆ,
ਕੋਈ ਕਹਿ ਤਾ
ਹੂੰ ਅੱਛਾ
ਗਲ 'ਚ ਨਹੀਂ ਜੀ ਖੜਦੀ ਹੈਗੀ।
ਕੋਈ ਚੁੰਨੀ ਸਿਰ ਤੇ ਨਹੀਂ
ਚੱਲ ਐਂ
ਤਾਂ ਨੂੰ
ਖੜਦੀ।
ਕਰ, ਉਹ
ਆਏ ਤਾਂ ਮੇਰੀ ਮਾਂ ਰਾਣੀ ਮੰਮੀ ਨੇ ਦੋ ਤਿੰਨ ਸੂਟ ਮੈਨੂੰ ਸਵਾ ਕੇ ਉੱਥੇ ਰੱਖੇ ਹੋਏ ਆ, ਮੈਂ ਤੁਹਾਨੂੰ ਝੂਠ ਕਾਹਤੇ ਬੋਲਾਂ।
ਚੱਲ ਐਂ ਕਰ, ਮੇਰੀ ਗੱਲ ਤਾਂ ਸੁਣ, ਤੂੰ ਸੂਟ ਉਹ ਲੈ ਲਾ, ਸੂਟ ਹੋਰ ਪਾ ਲਾ, ਚੁੰਨੀ ਜਿਹੜੀ ਸਿਰ ਪਰ ਖੜਦੀ ਉਹ ਲੈ ਲਾ ਨਾ।
ਦੇਖ ਲਓ ਦੀਦੀ ਕਿਆ
ਉਹ ਤਿੰਨ
ਐ
ਕਰਦੇ ਆ ਇਹ।
ਤਿੰਨ ਰੰਗਾ ਸੂਟ।
ਕਹਿੰਦੇ ਅੱਜ ਕੱਲ ਫੈਸ਼ਨ ਹੈ,
ਹਾਂ ਹੋਰ ਕਿਆ ਕਹਿ, ਥ੍ਰੀ ਡੀ ਆ ਇਹ, ਇਹ ਕਲਰ ਸਿਰ ਚੁੰਨੀ ਦਾ ਹੋਰ।
ਇਹ ਰਿਵਾਜ ਚੱਲ ਪਿਆ ਅੱਜ ਕੱਲ।
ਮੰਮੀ ਹੈਗਾ।
ਜੀ ਹੁਣ ਐਂ ਕਰੋ, ਮੈਂ ਸਾਰੇ ਕੁਝ ਸਾਰ ਲੂੰਗੀ, ਚਾਹੇ ਦੀਦੀ ਦਾ ਲੈ ਲਵਾਂ, ਚਾਹੇ ਸੰਦੀਪ ਮਾਸੀ ਦਾ ਲੈ ਲਵਾਂ, ਚਾਹੇ ਮੈਂ, ਤੁਸੀਂ ਮੈਨੂੰ ਕੁਝ ਵੀ ਇੱਕ ਚੀਜ਼ ਦਵਾਉਣੀ ਹੈ, ਕੁਝ ਵੀ ਲਵਾਂ ਮੈਂ, ਇੱਕ ਚੀਜ਼ ਤਾਂ ਮੈਂ ਲੈਣੀ ਆ ਪਾਉਣ ਨੂੰ, ਕੁਝ ਵੀ ਲਵਾਂ ਮੈਂ, ਮੇਰੀ ਮਰਜ਼ੀ।
ਹੂੰ ਹੂੰ ਕਿਆ ਫਿਰ ਵੀ
ਉਹ ਸੂਟ ਨਹੀਂ ਲੈਂਦੀ।
ਫੇ ਗੱਲ ਤਾਂ ਉਹੀ। ਹਾਂ
ਗੱਲ ਤਾਂ ਉਹੀ ਆ ਗਈ ਕਹਿੰਦੇ
ਤੇਰਾ ਕਿਆ ਪਤਾ, ਤੈਂ ਕਹਿਣਾ ਮੈਂ ਮੁੰਦੀ ਲੈਣੀ ਸੋਨੇ ਦੀ।
ਲੈ
ਹਾਂ
ਮੇਰੇ ਕੋਲ ਸੋਨੇ ਦਾ ਘੱਟ ਹੈ?
ਪਾਣੇ ਨੂੰ।
ਕਿਤੇ ਸੋਨੇ ਨਾਲ ਵੀ
ਰੱਬ ਵਰਗੀ ਸੋਨੇ ਵਰਗੀ ਮੇਰੇ ਕੋਲ ਮਾਂ ਖੜੀ ਆ, ਸੋਨੇ ਵਰਗੀ ਭਰਜਾਈ ਖੜੀ ਆ ਮੇਰੀ ਦੀਦੀ, ਸੋਨੇ
ਕਿਤੇ।
ਹਾਂ, ਸੋਨੇ ਸੋਨੇ ਪਾ ਕੇ ਕਿ
ਵਰਗੇ ਮੇਰੇ ਤਿੰਨ ਤਿੰਨ ਨਿਆਣੇ ਆ, ਮੈਨੂੰ ਹਲੇ ਵੀ ਸੋਨੇ ਦੀ ਘਾਟ ਆ?
ਸੋਨਾ ਨਹੀਂ ਚਾਹੀਦਾ।
ਸੋਨਾ ਪਾ ਕੇ ਕਿਤੇ ਬੜਾ ਹੋ ਜਾਂਦਾ ਬੰਦਾ।
ਬਸ
ਹਾਂ ਉਹ ਮੰਮੀ ਮੈਂ ਤਾਂ ਆਪ ਬਚਦਾ, ਮੈਨੂੰ ਮੈਨੂੰ ਆਇਆ ਵੀ ਕਿਤੇ ਸੂਟ ਨਾਲੋਂ ਵੀ ਮਹਿੰਗਾ ਪੈ ਜਾਵੇ ਕੰਮ।
ਹਾਂ, ਨਹੀਂ ਨਹੀਂ, ਉਹ ਜਿਹੀ ਚੀਜ਼ ਨਹੀਂ ਮੰਗਦੀ, ਐਨਾ ਨਹੀਂ ਭਰੋਸਾ।
ਨਹੀਂ ਨਹੀਂ ਨਹੀਂ, ਮੈਂ ਮੈਂ ਦੱਸਾਂ ਮੈਨੂੰ ਪੈਸੇ ਕਿੰਨੇ ਚਾਹੀਦੇ? ਸੁਣ ਲਓ, ਟੋਟਲ ਮੈਨੂੰ ਪੱਚੀ ਸੌ ਰੁਪਏ ਦੇ ਦਿਓ। ਉਹਦੇ ਚੋਂ ਵੀ ਤੁਹਾਡੇ ਕੋਲ ਘੱਟ ਜਾਣੇ, ਉਹਦੇ ਚੋਂ ਵੀ ਮੈਂ ਤੁਹਾਨੂੰ ਮੋੜ ਦੂੰਗੀ।
ਬੱਲਾ ਬੱਲਾ,
ਹਾਂ,
ਐਵੇਂ ਮੈਂ ਤੁਹਾਨੂੰ ਪੱਕਾ ਪ੍ਰੋਮਿਸ ਕਰਦਾ।
ਮੈਂ ਤੈਨੂੰ ਮੈਂ ਤੈਨੂੰ ਹਜ਼ਾਰ ਕਾਲਾ ਸੂਟ ਹੀ ਦਵਾ ਦੂੰਗਾ।
ਯਾਰ ਸੂਟ ਫਿਰ ਸਵਾਈ ਵੀ ਦੇਣੀ ਪੈਣੀ ਆ ਪੰਜ ਸੌ ਰੁਪਏ, ਪੰਦਰਾਂ ਸੌ ਰੁਪਏ ਸਿੱਧਾ ਉਹ, ਫਿਰ ਲਾਈਨਿੰਗ ਵੀ ਲੈਣੀ ਪੈਣੀ ਆ ਪੰਜ ਸੌ ਦੀ, ਸਿੱਧਾ ਦੋ ਹਜ਼ਾਰ। ਫਿਰ ਉਹਨੂੰ ਸਵਾ ਉਹ ਵੀ ਕਰਨਾ ਪੈਣਾ, ਲਾਗ ਲੈਸ ਲੂਸ ਵੀ ਲਾਉਣੀ ਪੈਣੀ ਆ, ਬਟਨ ਬੁਟਨ ਵੀ ਲੈਣੇ ਪੈਣੇ, ਸਿੱਧਾ ਪੱਚੀ ਸੌ ਰੁਪਏ ਖੇਲ ਗਿਆ।
ਪੱਚੀ ਪੱਚੀ ਸੌ ਬਸ ਉਹੀ ਕੱਢਦੀ ਆ।
ਉਹਦੇ ਵਿੱਚੋਂ ਮੈਂ ਪੱਚੀ ਸੌ ਰੁਪਏ ਜਿਹੜਾ ਤੁਸੀਂ ਮੈਨੂੰ ਦੇਣਾ, ਉਹਦੇ ਵਿੱਚੋਂ ਵੀ ਮੈਂ ਤੁਹਾਨੂੰ ਮੋੜਨ ਨੂੰ ਫਿਰਦੀ ਆ।
ਸਾਨੂੰ ਦੋ ਆਪਾਂ ਦੋ ਦੋ ਹਜ਼ਾਰ ਲੈ ਲੈਂਦੀਆਂ, ਦੋ ਹਜ਼ਾਰ ਮੇਰਾ, ਦੋ ਹਜ਼ਾਰ ਮੰਮੀ ਦਾ, ਦੋ ਹਜ਼ਾਰ ਜੈਸਮੀਨ ਦਾ, ਦੋ ਹਜ਼ਾਰ ਹਰਗੁਣ ਦਾ, ਦੋ ਹਜ਼ਾਰ ਨੂਰ ਦਾ।
ਲੈ ਐਂ ਕਰੋ ਫਿਰ ਦੋ ਦੋ ਹਜ਼ਾਰ ਰੁਪਇਆ ਲੈ ਲਓ, ਫਿਰ ਪਲਾਨ ਕੈਂਸਲ, ਕਿਤੇ ਨਹੀਂ ਜਾਣਾ, ਫਿਰ ਇੱਥੇ ਹੀ ਆਪਣਾ ਸੂਟ ਲੈ ਲਓ ਇੱਕ ਇੱਕ।
ਤੁਸੀਂ ਹੀ ਜਾਣਾ, ਮੈਂ ਤਾਂ ਘਰੇ ਹੀ ਆ।
ਦੱਸ
ਦੀਦੀ ਨੂੰ ਤਾਂ ਦਵਾ ਦਿਓ, ਚਲੋ ਮੈਂ ਰਹਿਣ ਦਿੰਦੀ ਹਾਂ, ਮੈਨੂੰ ਨਾ ਦਵਾ, ਮੇਰੀ ਦੀਦੀ ਨੂੰ ਚਾਹੀਦਾ ਵਾ।
ਹਾਂ, ਦੇਖ ਲੈ।
ਲੈ ਦੱਸ,
ਚਾਹੀਦਾ ਜਾਨੂ, ਚਾਹੀਦਾ।
ਔਖਾ ਬਾਈ ਕੰਮ ਇਹਨਾਂ ਦਾ ਤਾਂ ਆਹੀ ਹਰੇਕ ਵਾਰ। ਮੈਂ ਹਜੇ ਬਾਹਰ ਵੀਡੀਓ ਸ਼ੁਰੂ ਕਰਦਾ ਕਰਦਾ ਆਹੀ ਗੱਲ ਕਹਿ ਕੇ ਹਟਿਆ, ਮੈਂ ਕਿਹਾ ਹੁਣ ਕਿਤੇ ਹਾਂ ਨਾ ਕਹਿਣ ਲੱਗ ਜਾਣਾ ਵੀ ਪਹਿਲਾਂ ਸੂਟ ਦਵਾ, ਵੀ ਸਾਡੇ ਕੋਲ ਸੂਟ ਨਹੀਂ ਹੈਗੇ।
ਜਿਹੜੀ ਚੀਜ਼ ਲੈਣੀ ਆ ਉਹ ਤਾਂ ਲੈਣੀ ਆ ਲੋੜ ਵਾਲੀ।
ਉਹ ਫਿਰ ਸੂਟਾਂ ਵਾਲਾ ਤਾਂ ਮਸਲਾ ਇਹ ਤਾਂ ਮੈਂ ਸ਼ਰੇਆਮ ਤੁਹਾਡਾ ਝੂਠ ਆ, ਇੰਨੇ ਸੂਟ
ਫਿਰ ਚੱਲ ਐਂ ਕਰ ਲੈਂਦੀ ਆ, ਜਿਹੜਾ ਪੰਦਰਾਂ ਵੀਹ ਵਾਰ ਮੈਂ ਪਾ ਲਿਆ, ਦੋ ਸੂਟ ਮੈਂ ਉਹ ਲੈ ਲੈਂਦੀ।
ਦਿਖਾਈ ਵੀ ਪੰਦਰਾਂ ਵੀਹ ਵਾਰ ਤਾਂ ਕਿਹੜਾ ਪਾ ਲਿਆ, ਮੈਨੂੰ ਦਿਖਾ ਤਾਂ ਸਹੀ, ਮੈਂ ਵੀ ਉਹ ਸੂਟ ਦੇ ਦਰਸ਼ਨ ਤਾਂ ਕਰਾਂ ਜਿਹੜਾ ਤਾਂ ਪੰਦਰਾਂ ਵੀਹ ਵਾਰ ਪਾ ਲਿਆ।
ਮੇਰਾ ਵਿਆਹ ਵਾਲਾ ਸੂਟ ਕਿੰਨੀ ਵਾਰੀ ਪਾਇਆ, ਕਰੋ ਬਲੌਗ ਚੈੱਕ।
ਕਿੰਨੀ ਵਾਰ? ਛੇ ਸੱਤ ਵਾਰ ਪਾਇਆ ਹੋਣਾ।
ਹਾਏ ਦੇਖੀ ਸਾਫ ਨੇ
ਚਲੋ
ਹੋਰ ਕਿਆ
ਅੱਠ ਨੌ ਵਾਰ ਪੈ ਲਿਆ ਰਵਿੰਦਰ, ਉਹ ਨਾਲੇ ਕੌਣ ਪਾਉਂਦਾ ਹੁੰਦਾ ਇੱਕ ਸੂਟ
ਕੱਢੋ ਬੁਲਾਓ ਕਰੋ।
ਫੇ ਹਜੇ ਤਾਂ
ਤਾਂ। ਮੈਂ ਹਲੇ ਵੀ ਮੈਂ ਕਹਿੰਦੀ ਆ ਉਹ ਵੀ ਮੈਂ ਦੋ ਤਿੰਨ ਵਾਰ ਹੋਰ ਪਾਉਣਾ, ਮੈਨੂੰ ਇੰਨਾ ਪਿਆਰਾ ਲੱਗਦਾ ਮੇਰਾ ਵਿਆਹ ਵਾਲਾ ਸੂਟ।
ਨਹੀਂ, ਵਧੀਆ ਗੱਲ ਆ, ਉਹ ਰੱਖਣਾ ਚਾਹੀਦਾ ਸਾਂਭ ਕੇ। ਇੱਕ ਆ ਪਿਛਲੇ ਇੱਕ ਵਾਰ ਬਲੌਗ ਅਸੀਂ ਬਣਾਇਆ ਤਾਂ ਭਾਬੀ ਨੇ ਵੀ ਰੱਖਿਆ ਵਾ ਬੈੱਡ 'ਚ ਆਪਣੇ ਵਾਲਾ ਸਾਂਭ ਕੇ।
ਫਿਰ ਉਹਨੇ ਤਾਂ ਹਲੇ ਦੂਸਰੀ ਵਾਰ ਪਾਉਣਾ।
ਤਿੰਨ ਵਾਰ ਪਾ ਲਿਆ। ਮੇਰਾ ਨਾ ਚੁੰਨੀ ਬਹੁਤ ਭਾਰੀ ਉਹਦੀ, ਮੈਂ ਸਾਂਭ ਕੇ ਰੱਖਾਂ, ਮੈਂ ਨਿਆਣੇ ਖਰਾਬ ਕਰੀ ਜਾਂਦੇ ਉਹ ਸੂਟ ਮੈਂ ਤੁਹਾਡੇ ਪਾਉਂਦੇ
ਹਾਂ ਮੈਂ ਤਾਂ ਵੈਸੇ ਹਿਸਾਬ ਲਾਇਆ ਇੰਨਾ ਮਹਿੰਗਾ ਸੂਟ ਲੈ ਕੇ ਕੋਈ ਫਾਇਦਾ ਨਹੀਂ।
ਕਿਉਂ ਨਹੀਂ ਹੈਗਾ?
ਕਿਉਂ ਨਹੀਂ?
ਗੱਲਾਂ ਕਰਦੇ ਆ ਕਿਹੜੀਆਂ।
ਲੈ ਦੱਸ,
ਨਹੀਂ ਉਹੀ ਤਾਂ ਵਿਆਹ ਨੂੰ ਇੱਕ ਸੂਟ ਲੈਣਾ ਹੁੰਦਾ ਦਸ ਬਾਰਾਂ ਹਜ਼ਾਰ ਦਾ, ਹੋਰ ਕਿਹੜਾ ਬਾਰਾਂ ਹਜ਼ਾਰ ਦਾ ਲੈਂਦਾ? ਹੋਰ ਤਾਂ ਆਪਾਂ ਸਾਢੇ ਤਿੰਨ ਚਾਰ ਦੀ।
ਬੱਲੇ ਬੱਲੇ, ਦਸ ਬਾਰਾਂ ਹਜ਼ਾਰ ਨੂੰ ਤਾਂ ਐਂ ਕਹਿੰਦੀਆਂ ਐ ਵੀ ਪੰਜ ਸੱਤ ਸੌ।
ਨਹੀਂ ਉਹ ਮਾੜਾ ਜਿਹਾ ਦੀਦੀ ਥੋੜਾ ਜਿਹਾ ਹੋਰ ਰੂਟ ਨੂੰ ਫੜ ਕੇ ਗੱਲ, ਕੋਈ ਪਾ ਵੀ ਲੈਂਦਾ ਸਿੰਪਲ ਭਾਈ, ਚਾਰ ਪੰਜ ਹਜ਼ਾਰ ਵਾਲਾ ਵੀ
ਹੂੰ
ਹਾਂ, ਸਿੰਪਲ ਵੀ ਪਾ ਲੈਂਦੇ ਆ ਕੋਈ।
ਪਾ ਲੈਂਦਾ ਕੋਈ।
ਹੂੰ ਹਾਂ ਲੱਡੂ, ਤੂੰ ਦਰਵਾਜ਼ਾ ਖੜਕਾਈ ਜਾਂਦਾ।
ਪਰ ਜਦ ਹੁਣ ਸਾਡੇ ਮਾਮਿਆਂ ਨੇ ਕਿਹਾ ਤਾਂ ਤਾਂ ਵੀ ਤੁਹਾਨੂੰ ਵਧੀਆ ਜਿਹਾ ਸੂਟ ਦਵਾਉਣਾ ਹਾਈ ਰੇਟ ਵਾਲਾ, ਅਸੀਂ
ਹੂੰ
ਮੈਂ ਲਹਿੰਗਾ ਨਹੀਂ ਨਾ ਪਾਇਆ ਸੀ,
ਕਿਆ ਕਰਦੇ।
ਹੂੰ ਹੈਂ
ਲਹਿੰਗਾ ਨਹੀਂ ਪਾਇਆ ਮੈਂ।
ਉਹ ਲਹਿੰਗਾ ਤਾਂ ਮੇਰਾ ਤਾਂ ਸਰਦਾਰ ਜੀ ਕਰਕੇ ਚਾਰ ਪੰਜ ਹਜ਼ਾਰ ਦਾ ਹੋਇਆ, ਉਹਦੇ ਵਿੱਚ ਵੀ ਤੂੰ ਨਾ ਦੇ ਇੰਨੇ ਪੈਸੇ ਨਾ ਖਰਚ ਕਰ। ਮੈਂ ਨਹੀਂ ਨਹੀਂ
ਮੈਂ ਵੀ ਤਾਂ ਰੈਂਟ ਤੇ ਲਿਆ ਸੀਗਾ, ਆਪਣਾ ਥੋੜੀ ਨਾ ਲਿਆ ਸੀ।
ਇਹ ਮੈਨੂੰ ਹੋਰ ਲਹਿੰਗਾ ਪਸੰਦ ਤਾਂ, ਉਹ ਕਹਿੰਦੇ ਇੰਨੇ ਪੈਸੇ ਕਾਹਨੂੰ ਖਰਚਣੇ ਆ। ਮੈਂ ਚਲੋ ਭਾਈ ਲੈ ਲਓ
ਲੈ
ਉਹ ਪਤਾ ਉਹਦਾ ਕਿਰਾਇਆ ਕਿੰਨਾ ਥਾ?
ਜਿੰਨਾ ਮਰਜ਼ੀ ਹੋਵੇ।
ਲੈ
ਪਰ
ਇੱਕ ਮਿੰਟ ਪਾਉਣਾ ਤਾਂ ਇੱਕ ਵਾਰ ਤਾਂ ਨਾ ਜਿਵੇਂ
ਉਹ ਮੈਂ ਤਾਂ ਤੇਰੇ ਬਾਪੂ ਦੇ ਹੀ ਪੈਸੇ ਬਚਾਉਂਦਾ ਤਾ ਭਾਈ।
ਆਏ ਉਹ ਕਹੀ ਗਏ ਰਹਿਣ ਦੇ ਤੂੰ, ਡੈਡੀ ਦਾ ਖਰਚਾ ਬਹੁਤ ਹੋ ਜਾਣਾ, ਰਹਿਣ ਦੇ ਤੂੰ, ਡੈਡੀ
ਹੋਰ ਕਿਆ ਫਿਰ,
ਜਿਹੜਾ ਮੇਰਾ ਲਹਿੰਗਾ ਸੀਗਾ,
ਦਾ ਖਰਚਾ ਬਹੁਤ।
ਪੱਚੀ ਛੱਬੀ ਹਜ਼ਾਰ ਰੁਪਇਆ ਦਾ ਕਿਰਾਇਆ ਦਾ।
ਅੰਨਾ ਮਹਿੰਗਾ ਨਹੀਂ ਤਾਂ ਮੈਂ ਲੈਣਾ। ਮੈਂ ਇਹਨਾਂ ਨੂੰ ਫੇਰ ਵੀ ਕਿਹਾ, ਮੈਂ ਕਿਹਾ ਮੈਨੂੰ ਦਸ ਹਜ਼ਾਰ ਤੱਕ ਦੀ ਛੂਟ ਦੇ ਦਿਓ।
ਮੇਰਾ ਜਿਹੜਾ ਜਿਹੜਾ ਮੇਰਾ ਲਹਿੰਗਾ ਸੀਗਾ ਉਹ ਬਹੁਤ ਸੋਹਣਾ ਸੀਗਾ।
ਹੂੰ
ਉਹ ਪਤਾ ਨਹੀਂ ਕਿੰਨਾ ਰੈਂਟ ਦਿੱਤਾ ਸੀਗਾ ਉਹਦਾ, ਬਹੁਤ ਪਿਆਰਾ ਲੱਗਿਆ ਮੈਨੂੰ ਉਹ।
ਸਾਰਿਆਂ ਨੂੰ ਬੜਿਆ ਪਸੰਦ ਆਇਆ ਉਹ, ਇੱਥੇ ਰੋਪੜ ਤੇ ਲਿਆ ਸੀਗਾ ਉਹ ਤਾਂ।
ਹੂੰ, ਇਹ ਇਹ ਅਸੀਂ ਖਮਾਣੋ ਗਏ ਵੀ ਤੇ ਦੇਖਣ ਬੱਤਰੇ ਵਾਲਿਆਂ ਦੇ ਪਾਠ ਕਰਦੀ ਆ।
ਹੂੰ। ਕਾਲਾ ਕਰ।
ਵਿੱਕੀ ਜੈਸੇ ਕੋਈ ਵਿਆਹ ਵੀ ਨਹੀਂ ਹੈਗਾ ਹੁਣ, ਸਿਮਰਨ ਦਾ ਵਿਆਹ ਵੀ ਠੰਡਾ ਚ, ਨਹੀਂ ਤਾਂ ਮੈਂ ਜਦ ਲੈ ਕੇ ਪਾ ਲਵਾਂ।
ਹੂੰ।
ਕੋਈ ਵਿਆਹ ਵੀ ਨਹੀਂ ਹੈਗਾ ਵੀ ਗਰਮੀਆਂ, ਮਤਲਬ ਠੀਕ ਠੀਕ ਮੌਸਮ ਜਾ ਹੋਵੇ।
ਤੈਨੂੰ ਤਾਂ ਪਾਉਂਦੀ ਪਾਉਂਦੀ ਨੂੰ ਜਾਮ ਹੋ ਜਾਣਾ ਵਿਆਹ ਦੇ।
ਨੋ ਮੈਂ ਪਹਿਲਾਂ ਖੰਘ ਜ਼ੁਕਾਮ ਮੈਨੂੰ ਆਉਣਾ, ਨਿਆਣੇ ਤਾਂ ਬਾਅਦ ਚੋਂ ਤੜਫਦੇ ਆ, ਪਹਿਲਾਂ ਤਾਂ ਮੈਂ ਤੜਫਦੀ।
ਪੀਛੀ ਕਰਾ ਪੀਛੀ।
ਅੱਛਾ ਚਲੋ ਫਿਰ ਹੁਣ ਠੀਕ ਆ, ਡਨ ਰਿਹਾ। ਸੂਟ ਇਹਦੇ ਚ ਮੈਂ ਕੱਢ ਲੈਣੇ ਜਿੰਨੇ ਮੈਂ ਲੈ ਕੇ ਜਾਣੇ ਆ, ਸਿਰਫ ਇੱਕ ਸੂਟ ਦਵਾਉਣਾ, ਜੋ ਮਰਜ਼ੀ ਨਾ ਸੂਟ ਵੀ ਨਹੀਂ ਲੈਣਾ, ਕੁਝ ਹੋਰ ਚੀਜ਼ ਲੈਣੀ ਮੈਂ,
ਤੇ ਹੂੰ ਹੂੰ ਹੂੰ।
ਹੂੰ, ਕੁਛ ਅਲੱਗ ਚੀਜ਼।
ਚੱਲ ਕੋਈ ਨਾ, ਫਿਰ ਦੇਖਦੇ ਆ ਹੁਣ ਕਿਆ ਲੈਣਾ ਤਾਂ।
ਕੋਈ ਕੰਫਰਟੇਬਲ ਦੀ ਚੀਜ਼ ਲੈਣੀ।
ਹੋਈਏ ਤਿਆਰ ਫਿਰ ਅਸੀਂ ਤਿਆਰ।
ਕੋਈ ਗੱਲ ਨਹੀਂ, ਤੁਸੀਂ
ਫਿਰ ਅਸੀਂ ਹੋ ਗਏ ਫਿਰ।
ਚੱਲ ਦੇਖ ਲਓ ਕਿਆ ਕਰਨਾ। ਮੈਂ ਇੱਥੇ ਹੀ ਲਿਆਣ ਦਿੰਦਾ ਤੁਹਾਨੂੰ ਉੱਥੇ ਦੋ ਦੋ ਸਮੋਸੇ ਸਮੋਸੇ ਸਮੋਸੇ
ਸਮੋਸੇ
ਸਮੋਸੇ ਸਮੋਸੇ ਕਿਹੜਾ ਖਾਣੇ ਆ?
ਖਾ ਲਓ ਬਸ। ਇੱਕ ਚੀਜ਼ ਕਿਹਾ ਤਾਂ, ਚਾਹੇ ਖਾਣ ਵਾਲੀ ਹੋਵੇ, ਜਿਹੜੀ ਮਰਜ਼ੀ ਹੋਵੇ। ਸਮ
ਪੱਚੀ ਸੌ ਰੁਪਏ ਹੱਥ 'ਚ ਧਰੋ, ਅਸੀਂ ਜੋ ਮਰਜ਼ੀ ਕਰੀਏ, ਤੁਸੀਂ ਜੋ ਮਰਜ਼ੀ ਕਰੋ।
ਲੈ ਦਾ
ਮੇਰਾ ਤਾਂ ਹਜ਼ਾਰ ਬਾਰਾਂ ਸੌ ਨਹੀਂ ਸਰ ਜਾਣਾ।
ਮੈਂ ਉਹਦੇ ਚੋਂ ਵੀ ਮੋੜਨੇ ਆ ਇਹਨਾਂ ਨੂੰ, ਮੈਂ ਇਹ ਥੋੜੇ ਕਹਿਣੀ ਆ।
ਕਿੰਨੇ ਮੋੜਨੇ ਆ? ਕਿੰਨੇ ਮੋੜਨੇ ਉਹਦੇ ਚ?
ਪੱਚੀ ਸੌ ਮੈਨੂੰ ਡਾਊਟ ਆ, ਮੈਨੂੰ ਇਹ ਲੱਗਦਾ ਮੇਰਾ ਪੰਦਰਾਂ ਸੋਲਾਂ ਸੌ ਰੁਪਏ ਲੱਗਣਾ ਸਾਰਾ ਮੈਨੂੰ ਲੱਗਦਾ।
ਚੱਲ ਫੇਰ ਮੈਂ ਫੇਰ ਪੰਦਰਾਂ ਸੌ ਲੈ ਜਾਂ ਪੱਚੀ ਸੌ।
ਪਰ ਦੀਦੀ ਲੈ ਦੇਖੀ, ਫਿਰ ਜੇ ਮੈਨੂੰ ਉਹਦੇ ਨਾਲ ਵਧੀਆ ਜਿਹੀ ਚੀਜ਼ ਮਿਲ ਗਈ, ਫਿਰ ਤੁਹਾਡੇ ਵਰਗਾ ਬੰਦਾ ਜੇ ਦੇ ਕੇ ਦਿੰਦਾ ਆ, ਕਿਆ ਪੈਸੇ ਵੀ ਖਰਾਬ ਕਰਿਆ, ਤੇਰਾ ਪੜ ਵੀ ਗਿਆ।
ਹਾਂ, ਅੱਛਾ, ਚੱਲ ਕੋਈ ਨਹੀਂ,
ਇਹਦੇ ਵਿੱਚ ਵੀ ਕੋਈ ਰਾਜ ਆ, ਪੈਸੇ ਤਾਂ ਚਾਹੀਦੇ ਹੀ ਆ।
ਠੀਕ ਆ। ਦੇ ਇੱਧਰ ਸਾਡਾ ਕਿਲਵਿਸ਼
ਐਲਵਿਸ਼ ਐਲਵਿਸ਼।
ਜਾਦੂ ਜਾਦੂ ਐਲਵਿਸ਼ਾ
ਜਾਦੂ। ਹਾਂ, ਤੇ ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ।
ਜਾਦੂ।
ਪੁੱਤ, ਸਤਿ ਸ੍ਰੀ ਅਕਾਲ ਬੁਲਾਈ, ਬੁਲਾਈ ਹੁਣ ਬੁਲਾਉਂਦਾ ਤਾਂ ਦੇਖ ਲੈ।
ਸਤਿ ਸ਼੍ਰੀ ਅਕਾਲ।
ਬੁਲਾ ਦੇ ਸਤਿ ਸ੍ਰੀ ਅਕਾਲ, ਬੁਲਾ ਦੇ ਸਤਿ ਸ੍ਰੀ ਅਕਾਲ,
ਬਾਏ ਕਰਦੇ ਫਿਰ।
ਬਾਦੇ ਪੁੱਤ, ਚਾਚੀ ਗੱਲ ਬਾਦੇ ਲਿਪਸਟਿਕ ਲਾਉਣ ਲੱਗਿਆ ਵਾ।
ਬੁਲਾ ਦੇ ਆ। ਹਾਂ
ਦਿਉਰ ਜੀਜੀ ਦੇ ਦੇ।
ਠੀਕ ਆ ਜੀ, ਫਿਰ ਮਿਲਦੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।